ਦੋਹਤ ਨੂੰਹ ਨੇ, ਨਾ ਉਹਦੇ ਭਾਈ ਨੇ, ਨਾ ਇਹ ਪੁੱਤ ਉਹਦਾ ਬਾਪ ਚਾਚਾ ਲੱਗ ਗਿਆ, ਨਾ ਇਹ ਮਾਂ ਲੱਗ ਗਈ। ਚਾਰ ਬੁੜੀਆਂ ਹੋਰ ਤੀਆਂ, ਨਾ ਇਹ ਦੋ nihang ਵਿੱਚ ਵੜੇ ਅੰਦਰ, ਬਾਕੀ ਦੇ ਬਾਹਰੇ ਖੜੇ ਤੇ। ਮੈਂ ਇਹਨੂੰ ਘੜੀਸ ਕੇ ਸਾਰੇ ਲੱਤਾਂ ਮਾਰੀਆਂ, ਕਹਿੰਦੇ ਜਾਨੋਂ ਨਾ ਮਾਰੋ ਇਹਨੂੰ, ਉਹ ਦਿਓ ਇਹਨੂੰ ਧੱਕੂ ਦਾਣੇ ਸਮਾਰ ਕੇ।
ਇਹ ਕੁੱਟ ਕਟਾਉਣ ਦਾ ਇਹਨਾਂ ਦਾ ਮਾਲਕ ਤੀਨ ਦਾ ਝਗੜਾ ਸੀ, ਸਿੱਖਾਂ ਦਾ ਕੀ ਮਤਲਬ ਸੀ ਇੱਥੇ ਬੁੜਾ ਬੁੜੀ ਦੀ ਆ ਇੱਜ਼ਤਾਂ ਕੁੱਟਣ ਦਾ, ਮਾਰਨ ਦਾ।
ਮੇਰੇ ਜੀ ਆ ਬਾਹਾਂ ਘੜੀਸੀਆਂ ਨੇ, ਨਾ ਇਹ ਤਾਂ
ਆ ਨੀਲ ਜਿਹੜੇ ਪਏ ਹੋਏ ਨੇ ਮਾਤਾ, ਇਹ ਉਸੇ ਚੀਜ਼ ਦੇ ਪਏ ਨੇ ਇਹ?
ਹਾਂ ਜੀ, ਉਹਨਾਂ ਨੇ ਬਾਹਾਂ ਖਿੱਚ ਲੀਆਂ ਜ਼ੋਰ ਦੀ, ਸਾਰੇ ਜ਼ੋਰ ਦੀ।
ਅੱਛਾ। ਆ ਆ ਜਿਹੜੇ ਨੀਲ ਪਏ ਹੋਏ ਨੇ ਇਸੇ ਚੀਜ਼ ਦੇ ਪਏ ਹੋਏ ਨੇ?
ਖਿੱਚ ਖਿੱਚ। ਹਾਂ, ਸਾਰੇ।
ਤੁਹਾਨੂੰ ਬੰਦਿਆਂ ਨੇ ਵੀ ਕੁੱਟਿਆ ਕਿਸੇ ਨੇ?
ਬੰਦੇ ਨੇ, nihang ਨੇ।
ਅੱਛਾ ਜੀ।
nihang ਨੇ ਨਾ ਇਹ ਤਾਂ ਮੇਰੇ ਦੋਸਤ ਜਮਾਈ ਦੇ ਸੋਟੀ ਮਾਰੀ ਲੱਤ ਤੇ, ਉਹਨੂੰ ਜੱਫਾ ਪਾ ਲਿਆ, ਉਹ ਮੈਨੂੰ ਚੜਾਉਣ ਲੱਗ ਗਿਆ। ਉਹ ਕਹਿੰਦਾ ਮੇਰੀ ਨਾਨੀ ਮਾਰਤੀ, ਉਹਦੇ ਮਾਰਿਆ, ਘੇਰ ਲਿਆ ਦੇ ਇਹ ਚ ਦੇਖ ਲਿਓ ਵੀਡੀਓ ਚ ਆਊਗਾ।
ਤੁਹਾਡੇ ਵੀ ਮਾਰਿਆ ਉਹਨਾਂ ਨੇ?
ਹਾਂ, ਮੇਰੇ ਵੀ ਮਾਰਿਆ ਸੋਟੀ ਸੋਟੀ। ਫਿਰ ਕਹਿੰਦੇ ਚੱਲ, ਕਹਿੰਦੇ ਬੁੱਢੀਏ ਸ- ਤੈਨੂੰ ਅਸੀਂ ਐਸ਼ ਕਰਾਵਾਂਗੇ, ਚੱਲ ਸਾਡੇ ਨਾਲ।
ਬਚਾਉਂਦੇ ਤੇ ਅਸੀਂ ਬਚਾਉਣ ਗਏ ਤੇ ਜੇ ਸਾਨੂੰ ਮਾਰਨ ਲੱਗੇ ਗੁਆਂਢੀਆਂ ਨੂੰ, ਅਸੀਂ ਭੱਜੇ ਫਿਰ।
ਕੌਣ ਮਾਰ ਰਿਹਾ ਸੀ ਮਾਤਾ?
ਉਹਨਾਂ ਦਾ ਸਾਰੇ ਪਰਿਵਾਰ ਅੰਦਰੋਂ ਕੁੱਟ-ਕੁੱਟ ਕੇ ਕੱਢ ਰਹੇ ਤੇ ਉਹਨਾਂ ਨੂੰ ਜਦੋਂ, ਹਾਂ
ਤੇ ਨਾਲ nihang Singh.
ਹਾਂ, nihang Singh ਵਾਰ ਕੇ ਖੜੇ ਤੇ ਜੇ ਸਾਡਾ ਕੋਈ ਹਟਾਉਂਦਾ ਸੀ ਤਾਂ ਤਲਵਾਰਾਂ ਮਾਰਦੇ ਤੇ ਉਹਨਾਂ ਦੇ ਮੂਹਰੇ ਉਹ ਲੈ ਕੇ ਖੜ ਗਏ।
ਕਿਤੇ ਨਾ ਕਿਤੇ
ਕਲੇਸ਼ ਨੇ ਇੱਕ ਬੰਦੇ ਦੀ ਆਪਾਂ ਕਹਿ ਸਕਦੇ ਵੀ ਜਾਨ ਲੈ ਲਈ, ਚਾਹੇ ਕੋਈ ਵੀ ਗਲਤ ਸੀ ਜਾਂ ਕੋਈ ਵੀ ਇਹਦੇ ਚ ਕਸੂਰਵਾਰ ਸੀ, ਤੇ ਨੌਬਤ ਅੱਜ ਇੱਥੇ ਤੱਕ ਪਹੁੰਚ ਗਈ ਵੀ ਅਜੇ ਵੀ ਕਿੰਨੀਆਂ ਲਾਸ਼ਾਂ ਵਿਚਣੀਆਂ ਇਸ ਘਰ ਦੇ ਵਿੱਚ, ਇਹਦਾ ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਜਿਹੜੇ ਹਿਸਾਬ ਨਾਲ ਤਾਲੇ ਮਾਰੇ ਹੋਏ ਆ, ਜਦੋਂ ਵੀ ਦੋ ਸਕਿੰਟ ਲਈ ਗੇਟ ਖੋਲ੍ਹਣਾ, ਤਾਲਾ ਮਾਰਨਾ, ਜਿਹੜੇ ਪਹਿਲਾਂ ਰਹਿੰਦੇ ਸੀ ਉਹ ਵੀ, ਜਿਹੜੇ ਹੁਣ ਰਹਿ ਰਹੇ ਆ ਉਹ ਵੀ, ਕਿੰਨਾ ਕੁ ਚਿਰ ਇਹਨਾਂ ਨੂੰ ਪ੍ਰਸ਼ਾਸਨ ਜਾਂ nihang Singh ਜਥੇਬੰਦੀਆਂ ਜਾਂ ਤੁਹਾਡੇ ਸਾਡੇ ਵਰਗੇ ਜਾਂ ਗਵਾਂਢੀ ਬਚਾਉਣਗੇ?
ਸਤਿ ਸ੍ਰੀ ਅਕਾਲ।
ਕਿਵੇਂ ਠੀਕ ਹੋ ਤੁਸੀਂ?
ਠੀਕ ਨਹੀਂ ਪੁੱਤ।
ਕੀ ਹੋਇਆ ਮਾਤਾ, ਕਿਹਨੇ ਮਾਰੀਆਂ ਇੰਨੀਆਂ ਸੱਟਾਂ?
ਪੁੱਤ ਦੋਹਤ ਨੂੰਹ ਨੇ, ਨਾ ਉਹਦੇ ਭਾਈ ਨੇ, ਨਾ ਇਹ ਪੁੱਤ ਉਹਦਾ ਬਾਪ ਚਾਚਾ ਲੱਗ ਗਿਆ, ਨਾ ਇਹ ਮਾਂ ਲੱਗ ਗਈ। ਚਾਰ ਬੁੜੀਆਂ ਹੋਰ ਤੀਆਂ, ਨਾ ਇਹ ਦੋ nihang ਵਿੱਚ ਵੜੇ ਅੰਦਰ, ਬਾਕੀ ਦੇ ਬਾਹਰੇ ਖੜੇ ਤੇ। ਮੈਂ ਇਹਨੂੰ ਘੜੀਸ ਕੇ ਸਾਰੇ ਲੱਤਾਂ ਮਾਰੀਆਂ, ਕਹਿੰਦੇ ਜਾਨੋਂ ਨਾ ਮਾਰੋ ਇਹਨੂੰ, ਉਹ ਦਿਓ ਇਹਨੂੰ ਧੱਕੂ ਦਾਣੇ ਸਮਾਰ ਕੇ।
ਕੀ ਰੌਲਾ ਕੀ ਸੀ ਮਾਤਾ, ਕੀ ਗੱਲ ਦਾ
ਰੌਲਾ ਜੀ ਆਈ ਤੀ, ਪਹਿਲਾਂ ਮੇਰਾ ਦੋਤਾ ਇਹਦਾ ਬਾਪ ਮਰ ਗਿਆ ਤੀ, ਉਹ ਮੈਂ ਨੌ ਮਹੀਨਿਆਂ ਦਾ ਪਾਲਿਆ ਤੀ, ਅਠਾਈ ਸਾਲ ਹੋ ਗਏ ਤੇ ਮੈਨੂੰ ਬੈਠੀ ਨੂੰ। ਉਹ ਹੁਣ ਵੀ ਬੈਠੀ ਦੀ, ਕੁੜੀਆਂ ਵਿਆਹਤੀਆਂ, ਉਹ ਵੀ ਵਿਆਹਤਾ। ਉਹ ਚਾਰ ਕਿੱਲਾ ਤਾਂ ਪਹਿਲਾਂ ਜੀ ਪੰਚਾਇਤਾਂ ਨਾਲ ਅਸੀਂ ਲਿਆਂਦੀ। ਮੁੰਡੇ ਨਾਲ ਲੜ ਲੜਾਈਆਂ, ਨਾ ਰੋਟੀ ਦੇਵੇ ਮੁੰਡੇ ਨੂੰ, ਘਰੋਂ ਕੱਢਤਾ।
ਅੱਛਾ।
ਹਜ਼ੂਰ ਸਾਹਿਬ ਤੋਂ ਵੀ ਪਰਾਂ। ਪਹਿਲਾਂ ਇੱਥੇ sangrur ਲੱਗ ਗਿਆ ਤੀ, ਆਪੇ ਉਹ ਕਦੇ ਭੁਜੀਆ ਖਾ ਲੈਂਦਾ, ਕਦੇ ਡਬਲ ਰੋਟੀਆਂ ਖਾ ਲੈਂਦਾ।
ਅੱਛਾ।
ਆਪ ਪਕਾ ਕੇ ਖਾ ਕੇ ਪੈ ਜਾਂਦੀ ਮੌਜਾਂ ਨਾਲ। ਉਹ ਮੈਨੂੰ ਵੀ ਮੁੰਡਾ ਦਿੰਦਾ ਜੀ ਪਕਾ ਕੇ।
ਬਹੁਤ ਲੜਦੀ, ਬਹੁਤ ਲੜਦੀ, ਕਲੇਸ਼ ਕਰਦੀ। ਆਪਾਂ ਉੱਥੇ ਚੱਲੀਏ, ਪਹਿਲਾਂ sangrur ਲਿਆਂਤੀ, ਆ ਗਈ ਇੱਥੇ, ਕੱਢ ਲਿਆਈ ਮੁੰਡੇ ਨੂੰ। ਫੇਰ ਇੱਥੋਂ ਬਾਗੀ, ਉਹ ਮੁੰਡੇ ਨੇ ਦੂਜੇ ਨੇ ਚਾਚੇ ਤੋਂ ਕਟਾਤਾ ਮੇਰਾ ਦੋਤਾ।
ਅੱਛਾ।
ਹਾਂ, ਉਹ ਤੋਂ ਕਟਾਇਆ ਹੋਇਆ। ਫਿਰ ਜਿਉ ਬਸ ਇਹ ਪਹਿਲਾਂ ਜਮਾ ਨਹੀਂ ਜਾਂਦੀ ਸੀ ਬਾਹਰੇ, ਫੇਰ ਤਾਂ ਉਹ ਬਸ ਜੰਮੀ ਖੁੱਲੀ ਹੋ ਗਈ, ਜ਼ਿਆਦੇ ਜ਼ਿਆਦੇ ਖੁੱਲੀ ਹੋਈ ਹੋਈ ਬਸ। ਆ ਹੁਣ ਜੀ ਜ਼ਮੀਨਾਂ ਪਿੱਛੇ ਮੁੰਡਾ ਮਰ ਗਿਆ, ਕਹਿੰਦੀ ਮੈਨੂੰ ਦਿਓ ਸਾਰੀ। ਉਹ ਮੁੰਡਾ ਮੇਰਾ ਦੋਤਾ ਮ- ਇਹਨਾਂ ਨਾਲ ਵਸੀਅਤ ਕਰਾ ਗਿਆ, ਦੋਏ ਭੈਣਾਂ ਨਾਲ ਜੀ, ਇੱਕ ਆਪਦੀ ਕੁੜੀ ਨਾਲ। ਉਹ ਕਹਿੰਦੀ ਹਾਂ ਹਾਂ, ਉਹ ਤਾਂ ਝੂਠੀ ਵਸੀਅਤ ਹੈ ਤੁਹਾਡੀ।
ਅੱਛਾ।
ਮਾਤਾ, ਅ, ਜਿਹੜੇ ਹੁਣ ਤੁਹਾਡੇ ਨਾਲ ਕੁੱਟਮਾਰ ਹੋਈ ਹੈ, ਉਹ ਤੁਹਾਡੇ ਨਾਲ ਕੁੱਟਮਾਰ ਕਰਨ ਦਾ ਕਾਰਨ ਕੀ ਸੀ? ਕਿਉਂ ਕੁੱਟਿਆ ਤੁਹਾਨੂੰ ਉਹਨਾਂ ਨੇ?
ਉਹ ਕੁੱਟਿਆ, ਕਹਿੰਦੀ ਤੈਂ ਤੈਂ ਕਹਿੰਦੀ ਜ਼ਮੀਨ ਦਵਾਈ ਐ, ਤੈਂ ਲਵਾਤੀ ਕੁੜੀਆਂ ਨੂੰ, ਤੂੰ ਘਰੇ ਬੈਠੀ ਐ, ਕਿਉਂ ਬੈਠੀ ਐ? ਮੇਰੀ ਐ ਸਾਰੀ ਮੇਰੀ।
ਨਹੀਂ, ਹੁਣ ਜਿਹੜੀ ਤੁਸੀਂ ਲੇਡੀਜ਼ ਦੀ ਗੱਲ ਕਰ ਰਹੇ ਹੋ, ਉਹ ਮਤਲਬ ਤੁਹਾਡੀ ਦੋਹਤ ਨੂੰਹ ਸੀ ਜਿਹੜੀ, ਉਹ ਹੁਣ ਪੇਕੇ ਰਹਿ ਰਹੀ ਸੀ?
ਤੇ ਹਾਂ, ਪੇਕੀ ਤੀ ਜੀ ਗਈ ਹੋਈ।
ਅੱਛਾ।
ਇਹ ਤਾਂ ਜਿੱਦੇ ਦਾ ਉਹ ਮੁੰਡਾ ਮਰ ਗਿਆ, ਉਹਦੀ ਬਸ ਚੱਕ ਕੇ ਝੋਲਾ ਬੈਗ ਭਰ ਕੇ ਉਹਦੀ ਭੱਜ ਗਈ।
ਮੁੰਡੇ ਦੀ ਮੌਤ ਕਿਵੇਂ ਹੋਈ ਸੀ ਜੀ ਮੁੰਡੇ ਦੀ? ਉਹ ਕਹਿੰਦੇ ਵੀ ਮੇਰੇ ਨਾਲ ਆਇਆ ਹੈ, ਮੇਰੇ ਤੇ ਝੂਠਾ ਪਰਚਾ ਪਾਇਆ।
ਉਹ ਜੀ ਉਹ ਕਨਾ ਜਦ ਉਹ ਮੁੰਡੇ ਨੂੰ ਉਹ ਤੜਕੀ ਸਨ- ਸਨੇਹੀ ਕਹਿੰਦੀ ਮੈਂ ਤਾਂ ਜਾਨੀ ਆ, ਤੈਨੂੰ ਫਸਾਉਂਗੀ ਹੁਣ। ਉਹ ਕਹਿੰਦਾ ਕਿੱਥੇ ਜਾਨੀ ਐ? ਕਹਿੰਦੀ ਮੈਂ ਜਾਨੀ ਆ ਉਹਦੇ ਭਾਈ ਕੋਲੇ। ਉਹ ਕਹਿੰਦਾ ਬੱਸ ਤਾਂ ਲੰਘ ਗਈ। ਐ ਹੱਸਣ ਲੱਗ ਗਿਆ ਕੁੜੀ ਨੂੰ, ਕਹਿੰਦਾ ਆ ਜਾ ਪੁੱਤ, ਕਹਿੰਦਾ ਐ ਨਹੀਂ ਜਾਈਦਾ ਹੁੰਦਾ। ਐ ਹੱਸਣ ਲੱਗ ਗਿਆ, ਕਹਿੰਦੇ ਤੈਨੂੰ ਤਾਂ ਮੈਂ ਦਿਖਾਊਂ ਐਨ ਵਧੀਆ ਤਾਰੇ।
ਅੱਛਾ।
ਉਹਨੂੰ ਕਹਿ ਕੇ ਐ ਬਾਗੀ, ਉਹ ਰੋਣ ਲੱਗ ਗਿਆ। ਚੱਲ ਮੇਰੀ ਭੈਣ ਸੀ ਲਵੇ, ਉਹ ਸੱਦ ਲਈ। ਉਹ ਸੱਦ ਕੇ ਉਹ ਚੱਲ ਕਹਿੰਦੀ ਵੀ ਮਨਦੀਪ ਕੀ ਹੋ ਗਿਆ? ਕਹਿੰਦਾ ਉਹ ਬਾਗੀ ਭੱਜ ਗਈ, ਕਹਿੰਦਾ ਬੈਗ ਲੈ ਕੇ, ਕਹਿੰਦਾ ਤੈਨੂੰ ਮਰਵਾਊ। ਉੱਥੋਂ ਜੀ ਨਾਲ ਦੀ ਨਾਲ ਸਾਰੀ ਪੁਲਿਸ ਆ ਗਈ। ਪੁਲਿਸ ਆਈ ਹੋਈ ਜੀ, ਮੁੰਡੇ ਦਾ ਨਾਂ ਪੁੱਛਿਆ, ਮੁੰਡਾ ਲੱਭੀ ਖੜਾ ਤੀ। ਉਹ ਕਹਿੰਦਾ ਹਾਂ ਜੀ ਮੈਂ ਆ ਮਨਦੀਪ। ਉਹ ਕਹਿੰਦਾ ਬੈਠ ਗੱਡੀ 'ਚ, ਤੇਰੇ ਘਰ ਆਈ ਗੱਡੀ ਦੇ ਹੇਠਾਂ ਆ ਕੇ ਲੀ ਦੇ ਹੇਠਾਂ ਮਰ ਗਈ ਨਾ, ਇਹ ਕਹਿੰਦਾ ਕੁੜੀ ਮਰ ਗਈ। ਮੁੰਡਾ ਭਾਈ ਰੋ- ਆਉਣ ਲੱਗ ਗਿਆ, ਉਹ ਹੋ ਗਿਆ, ਝੂਠਾ ਪੈ ਗਿਆ ਵੀ ਹੈਂ ਇਹ ਕੀ ਹੋ ਗਿਆ। ਮੁੰਡਾ ਮੇਰਾ ਸ਼ਰੀਫ ਸੀ, ਨਾ ਖਾਂਦਾ ਸੀ ਨਾ ਪੀਂਦਾ ਸੀ। ਉਹਨੂੰ ਜੀ ਪੁਲਿਸ ਉਹ ਕਹਿੰਦੇ ਰੋਟੀ ਨਹੀਂ ਖਾਧੀ ਹੈ, ਮੇਰੀ ਦੋਹਤੀ ਆ ਗਈ, ਇੰਨੇ ਭੱਜ ਕੇ ਸੱਦ ਲਈ ਅਹ, ਪਿੰਡ ਦਿਆਂ ਨੇ ਸੁਨੇਹਾ ਦੇ ਕੇ। ਉਹ ਬਸ ਕਹਿੰਦੀ ਨ- ਕਿਹੜੇ ਰੋਟੀ, ਕਹਿੰਦਾ ਰੋਟੀ ਤਾਂ ਇਸੀ ਕਮਾਵਾਂਗੇ, ਪੁਲਿਸ ਵਾਲੇ ਕਹਿੰਦੇ ਦੜਬਿਆ ਏ ਸਾਰੇ। ਉਹ ਫਿਰ ਮੁੰਡਾ ਲਿਜਾ ਕੇ ਜੀ ਉਹਨੂੰ ਧਮਕੀਆਂ ਦਿੱਤੀਆਂ, ਪਰਾਂ ਲਿਜਾ ਕੇ ਡਰਾਤਾ ਐਨ ਪੂਰਾ ਡਰਾ ਕੇ। ਆਪ ਤਾਂ ਉੱਥੇ ਕੁਰਸੀ ਤੇ ਬੈਠੀ ਹੈ, ਪੰਚਾਇਤ ਸਾਰੀ ਥੱਲੇ ਬੈਠੀ ਹੈ। ਫਿਰ ਉਹ ਡਰਾ ਕੇ ਕਹਿੰਦਾ, ਉਹ ਡਰ ਗਿਆ ਜਦੋਂ, ਫਿਰ ਇੱਥੇ ਆ ਕੇ ਉਹਨੇ ਆਏ ਨਹੀਂ ਪਤਾ ਕੀ ਤਾਂ ਕਰਿਆ ਕੀ ਨਾ, ਪੌੜੀਆਂ ਚੜ੍ਹਦੀ ਦੇਖੀ ਹੈ, ਵੀਡੀਓ ਚ ਉਹ ਚ ਲਾਏ ਹੋਏ ਨੇ ਜੀ ਸਾਡੇ ਕੈਮਰੇ।
ਕੈਮਰੇ 'ਚ।
ਹੈਂ, ਫਿਰ ਉੱਥੇ ਪਤਾ ਨਹੀਂ ਉਹਨੇ ਕੀ ਕਰਿਆ, ਪਤਾ ਨਹੀਂ ਆਪੇ ਕਰਿਆ ਭਾਈ ਕੁਛ, ਪਤਾ ਨਹੀਂ ਉਹਨੇ ਕਰਿਆ, ਇਹ ਰੱਬ ਨੂੰ ਪਤਾ ਹੈ। ਆਪਾਂ ਬਿਨ ਦੇਖੇ ਕਹਿ ਮੈਂ ਉਹ ਬਸ ਐ ਹੋ ਗਿਆ। ਫਿਰ ਉਹ ਪਿੰਡ ਦੇ ਲੈ ਗਏ ਚੱਕ ਕੇ ਸਾਰੇ, ਆਪ ਮੌਜਾਂ ਨਾਲ ਖੜੀ ਹੈ ਸਾਰੇ, ਐ ਵੀਡੀਓ ਚ ਦਿਖਦਾ ਹੈ ਐ ਖੜੀ ਹੈ।
ਅੱਛਾ, ਮਤਲਬ ਝੂ- ਪੁਲਿਸ ਵਾਲੇ ਝੂਠ ਬੋਲ ਰਹੇ ਸੀ ਵੀ ਉਹ ਗੱਡੀ ਦੇ ਥੱਲੇ ਆ ਗਏ ਜਾਂ ਕੁਝ ਵੀ, ਉਹ ਗੱਲ ਝੂਠ ਬੋਲ
ਝੂਠ ਬੋਲਦੇ ਤੇ ਝੂਠ ਬੋਲਦੇ ਤੇ ਕੋਈ ਨਹੀਂ ਆਈ ਸੀ, ਉਹ ਥਾਣੇ 'ਚ ਬੈਠੀ ਸੀ।
ਅੱਛਾ, ਮੁੰਡੇ ਨੇ ਟੈਨਸ਼ਨ ਦੇ ਵਿੱਚ ਜਿਹੜਾ ਸੁਸਾਈਡ ਕਰ ਲਿਆ ਜਾਂ ਤੁਹਾਨੂੰ ਨਹੀਂ ਪਤਾ ਵੀ ਮਰਡਰ ਕੀਤਾ?
ਹਾਂ ਹਾਂ, ਉਹ ਤਾਂ ਬਸ ਫੋਰੇ 'ਚ ਉਹ ਲੈ ਗਏ ਚੱਕ ਕੇ, ਉੱਥੇ ਜਵਾਬ ਦੇਤਾ। ਫਿਰ sangrur ਸਿਵੀਏ ਦੇ ਲੈ ਗਏ, ਸਿਵੀਏ ਤੋਂ ਇੱਥੇ ਗਾਂ ਲੈ ਗਏ, ਫਿਰ ਲੁਧਿਆਣੇ ਲੈ ਗਏ।
ਮਾਤਾ ਜੀ, ਜਿਹੜੀ ਹੁਣ ਤੁਹਾਡੇ ਨਾਲ ਘਟਨਾ ਵਾਪਰੀ ਹੈ ਇਹ, ਉਸ ਤੋਂ ਪਹਿਲਾਂ ਮਤਲਬ ਉਹ ਜਿਹੜੀ ਤੁਹਾਡੀ ਦੋਹਤ ਨੂੰਹ ਸੀ ਉਹ ਪੇਕਿਆਂ ਤੋਂ ਆਈ ਸੀ ਫਿਰ?
ਪੇਕੇ ਤੋਂ ਆਈ ਸੀ ਜੀ।
ਪੇਕਿਆਂ ਤੋਂ ਆਈ ਸੀ।
ਪੇਕਿਆਂ ਤੋਂ ਆਈ।
ਤੇ ਨ- ਨਾਲ ਕੌਣ ਕੌਣ ਸੀ ਉਹਦੇ ਜੀ?
ਮੁੰਡਾ ਮਰਿਆ ਹੈ, ਉਹਦੀ ਭੱਜ ਗਈ ਤੀ।
ਨਾਲੇ ਕਹਿੰਦੇ ਵੀ ਉਹਨੂੰ ਇੱਕ ਵਾਰ ਪੁਲਿਸ ਨੇ ਫੜ ਲਿਆ ਸੀ, ਦੋ ਕੁ ਮਹੀਨੇ ਅੰਦਰ ਵੀ ਲਾ ਕੇ ਆਈ ਹੈ।
ਉਹ ਤਾਂ ਜੀ ਫੇਰ ਫੜੀ ਹੈ ਜਦ ਅਸੀਂ ਮੁੰਡਾ ਲਿਆਂਦਾ।
ਅੱਛਾ।
ਧਰਨੇ ਲਾਏ, ਜੂਨੀਅਰ ਆਏ, ਉਹ ਫੇਰ ਫੜੀ ਹੈ।
ਠੀਕ ਹੈ। ਅੱਛਾ ਮਾਤਾ, ਤੁਹਾਨੂੰ ਤੁਸੀਂ ਅੰਦਰ ਸੀ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਹੈ ਵੀ ਜਿਹੜੀ ਨਨਾਣ ਸੀ ਉਸ ਕੁੜੀ ਦੀ, ਉਹ ਰੋਕ ਰਹੀ ਸੀ।
ਉਹ ਜੀ ਮੈਂ ਉਹ ਜਦ ਮੇਰੇ ਸੱਟਾਂ ਮਾਰੀਆਂ, ਉਹਨੇ ਦੇਖਿਆ ਵੀ ਮੇਰੀ ਨਾਨੀ ਢਾਹ ਰੱਖੀ ਹੈ।
ਅੱਛਾ।
ਉਹ ਮੇਰੇ ਤੇ ਆ ਕੇ ਡਿੱਗ ਪਈ।
ਅੱਛਾ।
ਨਾ ਮੇਰੀ ਭੈਣ ਡਿੱਗ ਪਈ ਆ ਕੇ, ਬੁੜੀ ਹੈ ਉਹ ਵੀ।
ਠੀਕ ਹੈ।
ਚਲੋ ਉਹ ਤਾਂ ਚੱਕ ਲਈ, ਮੇਰੀ ਦੋਹਤੀ ਅੰਦਰ ਕਰ ਲਈ, ਮੈਂ ਬਾਹਰੇ ਸਿੱਟਤੀ।
ਹਾਂ, ਉਹ ਵੀਡੀਓ ਦੇ ਵਿੱਚ ਵੀ ਹੈਗਾ।
ਹਾਂ, ਮੈਂ ਬਾਹਰੇ ਸਿੱਟਤੀ, ਉਹ ਅੰਦਰ ਕਰ ਲਈ, ਉਹ ਵੀ ਕੂਕਾ ਮਾਰਦੀ ਆ, ਉਹ ਕਰਦੀ ਹੈ। ਫਿਰ ਜੀ ਉਹਨੂੰ ਅੰਦਰ ਕਨਾ ਕੋਈ ਪਤਾ ਨਹੀਂ ਕੀ ਪਿਆ, ਪਤਾ ਨਹੀਂ ਕੀ, ਬੇਹੋਸ਼ ਹੋ ਗਈ ਕੁੜੀ। ਫਿਰ ਉਹਨੂੰ ਚੱਕ ਕੇ ਲਗਾਏ ਨੇ, ਇੱਥੇ ਵੀ ਲੈ, ਇੱਥੇ ਜਵਾਬ ਦੇਤਾ, ਫਿਰ ਪਟਿਆਲੇ ਲੈ ਕੇ ਗਏ ਉਹਨੇ।
ਅੱਛਾ।
ਮਤਲਬ ਹੁਣ ਉਹ ਹਸਪੀਟਲ ਦੇ ਵਿੱਚ ਹੈ ਤੁਹਾਡੀ?
ਹਾਂ ਜੀ, ਉੱਥੇ ਹੈ।
ਤੁਹਾਡੇ ਮਾਤਾ ਕਿੱਥੇ ਕਿੱਥੇ ਸੱਟਾਂ ਲੱਗੀਆਂ ਨੇ?
ਮੇਰੇ ਜੀ ਆ ਬਾਹਾਂ ਘੜੀਸੀਆਂ ਨੇ ਨਾ ਤਾਂ।
ਗੁਜ਼ਾਰਿਸ਼ ਹੈ ਨੇੜੇ ਆ ਕੇ।
ਨੀਲ ਜਿਹੜੇ ਪਏ ਹੋਏ ਨੇ ਮਾਤਾ, ਇਹ ਉਸੇ ਚੀਜ਼ ਦੇ ਪਏ ਨੇ ਇਹ?
ਹਾਂ ਜੀ, ਉਹਨਾਂ ਨੇ ਬਾਹਾਂ ਖਿੱਚ ਲਿਆ ਜ਼ੋਰ ਦੀ, ਸਾਰੇ ਜ਼ੋਰ ਦੀ।
ਅੱਛਾ। ਆ ਆ ਜਿਹੜੇ ਨੀਲ ਪਏ ਹੋਏ ਨੇ ਇਸੇ ਚੀਜ਼ ਦੇ ਪਏ ਹੋਏ ਨੇ?
ਖਿੱਚ ਖਿੱਚ। ਹਾਂ, ਸਾਰੇ ਆ ਸਾਰੇ ਅੰਬੀਆਂ ਪਈਆਂ ਨੇ।
ਤੁਸੀਂ ਅਹ, ਦੇਖ ਸਕਦੇ ਹੋ ਆਹ ਮਾਤਾ ਦੇ ਹੱਥਾਂ ਤੇ ਜਿਹੜੇ ਨੀਲ ਪਏ ਹੋਏ ਨੇ, ਕਿੰਨੇ ਵੱਡੇ ਮਤਲਬ ਨੀਲ ਨੇ ਇਹ। ਇਹ ਕਿਸੇ ਆਮ ਕਹਿ ਦਈਏ ਵੀ ਕਿਸੇ ਆਮ ਤਰ੍ਹਾਂ ਦੀ ਇਹ ਕੋਈ ਉਹ ਨਹੀਂ ਹੈਗੇ ਵੀ ਅ, ਕਿਤੇ ਜ਼ਬਰਦਸਤੀ ਕੀਤੀ ਹੋਵੇ। ਬਹੁਤ ਬੁਰੀ ਤਰ੍ਹਾਂ ਕੁੱਟਣ ਤੋਂ ਬਾਅਦ ਇਸ ਤਰ੍ਹਾਂ ਦੇ ਨੀਲ ਨੇ ਜਿਹੜੇ ਬੰਦੇ ਦੇ ਸਰੀਰ ਦੇ ਉੱਤੇ ਪੈਂਦੇ ਨੇ। ਆਪਾਂ ਸਮਝ ਸਕਦੇ ਹਾਂ ਇਸ ਗੱਲ ਨੂੰ। ਤੇ ਬਜ਼ੁਰਗ ਮਾਤਾ ਨੇ, ਮਾਤਾ ਦੀ ਉਮਰ ਪੁੱਛਦੇ ਹਾਂ।
ਵੀ ਇਹ ਆਪਦਾ ਭਾਈ ਬਹਿੰਦੀ, ਇਹ ਓਡੇ ਹੀ ਘਰਤੀ ਇਹਦਾ। ਜੇ ਚੱਲ ਦੋ ਚਾਰ ਕੁਛ ਕਹਿ ਦਿੰਦੇ ਲੋਕ, ਆਪੇ ਚੁੱਪ ਕਰ ਜਾਂਦੀ ਹੈ ਵੀ ਇਹ ਭੱਜੀ ਕਿਉਂ।
ਮਾਤਾ, ਤੁਹਾਡੀ ਉਮਰ ਕਿੰਨੀ ਕੁ ਹੋਣੀ ਜੀ?
ਮੇਰੀ ਜੀ ਹੱਲਿਆਂ ਤੋਂ ਅੱਠ ਸਾਲ।
ਪਚਾਸੀ ਕੁ ਸਾਲ ਦੀ ਬਣਦੀ ਹੈ।
ਸੀ ਮੈਂ ਹੱਲਿਆਂ ਨੂੰ।
ਅੱਛਾ।
ਇੰਨੀ ਵੱਡੀ ਉਮਰ ਦੇ ਵਿੱਚ ਦੇਖੋ ਤੁਸੀਂ ਬਜ਼ੁਰਗ ਮਾਤਾ ਨੇ ਹਨਾ, ਤੇ ਇਸ ਮਾਤਾ ਦੀ ਅ, ਅ, ਉਂਝ ਵੀ ਇਹ ਮਤਲਬ ਇੰਨੀ ਵੱਡੀ ਉਮਰ ਦੇ ਵਿੱਚ ਨੇ ਕਿ ਬੰਦੇ ਨੂੰ ਧੱਕਾ ਵੀ ਲੱਗੇ ਤਾਂ ਇਸ ਉਮਰ ਦੇ ਵਿੱਚ ਕਹਿ ਲਈਏ ਕਿ ਬੰਦੇ ਨੂੰ ਖਤਰਾ ਹੁੰਦਾ ਕਿ ਉਹਦੀ ਜਾਨ ਦਾ। ਤੇ ਜਿ- ਜਿਸ ਤਰ੍ਹਾਂ ਮਾਤਾ ਦੱਸ ਰਹੇ ਨੇ ਕਿ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ ਕਈ ਜਣਿਆਂ ਦੇ ਵੱਲੋਂ।
ਉਹ ਉਹਦੇ ਥਾਈ ਜਿਹੜਾ ਮੁਰਸੀ ਹੈ।
ਮਾਤਾ ਅ, ਮਾਤਾ ਜ- ਜਿਹੜੇ ਤੁਹਾਡੇ ਘਰੇ ਆਏ ਸੀ, ਕੌਣ ਕੌਣ ਸੀ, ਕਿੰਨੇ ਕੁ ਬੰਦੇ ਸੀ?
ਹੁਣ ਹੁਣ ਦਸ ਬਾਰਾਂ ਤਾਂ nihang ਤੇ।
ਅੱਛਾ ਜੀ।
ਛੇ ਸੱਤ ਬੁੜੀਆਂ ਤੀਆਂ।
ਅੱਛਾ ਜੀ।
ਤੁਹਾਡੇ ਪਿੰਡ ਦੀ ਪੰਚਾਇਤ ਨੇ ਉਹਨਾਂ ਨੂੰ ਕੁਝ ਨਹੀਂ ਆਖਿਆ ਵੀ
ਉਹ ਜੀ ਪੰਚਾਇਤ ਦਾ ਕੋਈ ਆਈ ਹੀ ਨਹੀਂ, ਪੰਚਾਇਤ ਦਾ ਉਹਨਾਂ ਨੇ ਗੱਠ ਰੱਖੇ ਨੇ, ਉਹ ਤਾਂ ਕੋਈ ਸੱਦੇ ਬਾਅਦ ਚ ਆਏ ਨੇ, ਤੈਨੂੰ ਪਤਾ ਨਹੀਂ, ਬਾਅਦ ਚ ਆਏ ਹੋਣਗੇ।
ਤੇ ਮਾਤਾ ਅ, ਜਿਹੜੀ ਉਹ ਬੁੜੀਆਂ ਸੀ ਨਾਲ, ਉਹਨਾਂ ਨੂੰ ਜਾਣਦੇ ਹੋ ਤੁਸੀਂ ਕਿਸੇ ਨੂੰ, ਤੁਹਾਡੀ ਜਾਣ ਪਛਾਣ ਦੀਆਂ ਸੀ?
ਜੀ ਮੈਂ ਨਹੀਂ ਜਾਣਦੀ ਹੈਗੀ, ਮੈਂ ਇਹ ਕਹਾ ਮੈਂ ਨਹੀਂ ਉਹਨਾਂ ਨੂੰ ਜਾਣਦੀ।
ਪਤਾ ਹੀ ਨਹੀਂ ਕੌਣ ਸੀ?
ਨਾ, ਉਹ ਨਹੀਂ ਆਏ ਮੈਨੂੰ ਪਤਾ। ਉਹਨਾਂ ਨੇ ਵੀ ਇਹ ਲਾਇਆ।
ਬੰਦਿਆਂ ਨੇ ਵੀ ਕੁੱਟਿਆ ਕਿਸੇ ਨੇ?
ਬੰਦੇ ਨੇ, nihang ਨੇ।
ਅੱਛਾ ਜੀ।
nihang ਨੇ ਨਾ ਇਹ ਤਾਂ ਮੇਰੇ ਦੋਸਤ ਜਮਾਈ ਦੇ ਸੋਟੀ ਮਾਰੀ ਲੱਤ ਤੇ, ਉਹਨੂੰ ਜੱਫਾ ਪਾ ਲਿਆ, ਉਹ ਮੈਨੂੰ ਚੜਾਉਣ ਲੱਗ ਗਿਆ। ਉਹ ਕਹਿੰਦਾ ਮੇਰੀ ਨਾਨੀ ਮਾਰਤੀ, ਉਹਦੇ ਮਾਰਿਆ, ਘੇਰ ਲਿਆ ਦੇ ਇਹ ਚ ਦੇਖ ਲਿਓ ਵੀਡੀਓ ਚ ਆਊਗਾ।
ਤੁਹਾਡੇ ਵੀ ਮਾਰੇ ਉਹਨਾਂ ਨੇ?
ਹਾਂ, ਮੇਰੇ ਵੀ ਮਾਰੇ ਸੋਟੀ ਸੋਟੀ। ਫਿਰ ਕਹਿੰਦੇ ਚੱਲ, ਕਹਿੰਦੇ ਬੁੱਢੀਏ ਸ- ਤੈਨੂੰ ਇਸੀ ਐਸ ਕਰਾਵਾਂਗੇ, ਚੱਲ ਸਾਡੇ ਨਾਲ। ਮੈਂ ਕਿਹਾ ਤਾਂ ਮੈਂ ਐਵੇਂ ਆਪਾਂ ਨਹੀਂ ਝੂਠ ਵੱਢਦੇ, ਮੈਂ ਕਿਹਾ ਸਾਡੇ ਵੀ ਨਹੀਂ ਕਨੇ ਵੀ ਐ ਤਾਂ ਗਾਲਾਂ ਤਾਂ ਬੁੜੀਆਂ ਨੂੰ ਦਿੰਦੇ ਨਹੀਂ ਹੈਗੇ।
ਗਾਲਾਂ ਵੀ ਕੱਢੀਆਂ ਉਹਨਾਂ ਨੇ?
ਹਾਂ, ਗਾਲਾਂ ਦਿੱਤਿਆ, ਤੇਰੇ ਕੀੜੇ ਪੈ ਜਾਣ, ਤੇਰੇ ਸੁੰਡ ਪੈ ਜਾਣ। ਹਾਂ, ਉਹ ਪੱਕੇ ਜਿਹੇ ਰੰਗ ਆਏ ਨੇ। ਉਹਨੇ ਕਿੰਨੀਆਂ ਗਾਲਾਂ ਦਿੱਤੀਆਂ, ਉਹ ਦੂਏ ਵੱਡੇ ਬੁੜੇ ਨੇ ਦਿੱਤੀਆਂ।
ਅੱਛਾ।
ਕਾਇ ਨੇ ਦਿੱਤੀਆਂ ਮੈਨੂੰ, ਦੋ ਦੋ ਕਨੇ ਨਹੀਂ ਐਵੇਂ ਝੂਠ ਬੋਲਾ ਦਿੱਤੀਆਂ।
ਮਾਤਾ, ਪੁਲਿਸ ਵਾਲੇ ਤੁਹਾਡਾ ਬਿਆਨ ਲੈਣ ਨਹੀਂ ਆਏ? ਤੁਹਾਡੀ ਇੰਨੀ ਕੁੱਟਮਾਰ ਹੋਈ ਹੈ।
ਆਏ ਤੇ ਜੀ, ਆਏ ਤੇ ਜੀ।
ਬਿਆਨ ਲੈ ਗਏ ਤੁਹਾਡੇ? ਕੋਈ ਪਰਚਾ ਕੱਟਿਆ ਗਿਆ ਉਹਨਾਂ ਤੇ? ਬਜ਼ੁਰਗ ਮਾਤਾ ਦੀ ਇੰਨੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਹੈ।
ਐ ਨਹੀਂ ਪਤਾ ਜੀ।
ਆਏ ਨਹੀਂ ਪਤਾ। ਹੁਣ ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਅਸਲ 'ਚ ਉਦੋਂ ਕੀ ਹੋਇਆ ਸੀ, ਕੀ ਮਾਤਾ ਦੀ ਕੁੱਟਮਾਰ ਹੋਈ ਸੀ ਕਿ ਨਹੀਂ?
ਕੁੱਟਮਾਰ ਬਹੁਤ ਹੋਈ ਐ, ਅਸੀਂ ਦੇਖ ਕੇ ਗਏ ਬਾਹਾਂ, ਉਹ ਮਾਤਾ ਕੁੱਟ-ਕੁੱਟ ਕੇ ਬਾਹਰ ਕੱਢੀ ਐ, ਇਹਨਾਂ ਨੇ ਧੱਕੇ ਦੇ ਦੇ ਕੇ ਬਾਹਰ ਕੱਢੀ ਅਸੀਂ।
ਕਿਹਨੇ ਕਿਹਨੇ ਕੱਢੀ ਹੈ?
ਅਸੀਂ ਦੇਖੀ ਐ ਭਾਈ nihang ਜੇ ਤੇ।
ਅੱਛਾ, ਨਿਹੰਗਾਂ ਨੇ।
ਨਿਹੰਗਾਂ ਨੇ ਕੱਢੀ ਐ।
ਤੁਸੀਂ ਮਾਤਾ ਗਵਾਂਢੀ ਸੀ, ਤੁਸੀਂ ਰੋਕਿਆ ਨਹੀਂ? ਤੁਸੀਂ ਆਖਿਆ ਨਹੀਂ ਵੀ ਇਹ ਕੀ ਕਰਦੇ ਹੋ?
ਸਾਡੇ ਆਉਂਦੇ ਨੇ ਤਾਂ ਭਾਈ ਬਾਗੇ ਉਹ।
ਅੱਛਾ, ਤੁਹਾਡੇ ਆਉਂਦੇ?
ਹਾਂ, ਅਸੀਂ ਜਦੋਂ ਆਏ, ਸਾਡੇ ਜਵਾਕ ਦੇ ਤੇ ਜੀਰੀ ਲਾਉਂਦੇ ਤੀ, ਜਦੋਂ ਕੱਢੀ ਆ ਬਾਹਰ ਅਸੀਂ ਕੁੱਟ-ਕੁੱਟ ਕੇ ਆ ਬਾਹਾਂ ਲੀਲੀਆਂ ਹੋਈਆਂ ਪਈਆਂ ਤੇ ਰੋਵੇ ਬੁੜੀ। ਉਹਨੇ ਇੰਨਾ ਕੁ ਪਾਲਿਆ ਸੀ ਦੋਤਾ।
ਅੱਛਾ।
ਹਾਂ, ਇੰਨਾ ਕੁ ਪਾਲਿਆ ਸੀ ਦੋਤਾ, ਐ ਕੁੱਟ ਮਾਰ ਕੇ ਬਾਹਰ ਕੱਢਤੀ।
ਪਰ ਮ- ਮਾਤਾ, ਜਿਹੜੀ ਇਹ ਭੈਣ ਦੀਆਂ ਨਨਾਣਾਂ ਨੇ, ਉਹ ਕਿੰਨੇ ਚਿਰ ਤੋਂ ਇੱਥੇ ਰਹਿ ਗਈਆਂ ਨੇ?
ਉਹ ਤਾਂ ਵਿਆਹੀਆਂ ਹੋਈਆਂ ਨੇ ਬਈ।
ਨਾ, ਇਹ- ਇੱਥੇ ਇੱਥੇ ਵੀ ਰਹਿ ਰਹੀਆਂ ਸੀ ਉਹ?
ਉਹਦੇ ਤੇ ਬਣਾ ਲਓ ਮੈਂ।
ਉਰੇ ਕਦਰ ਆਉਂਦੀਆਂ ਨੇ ਪਈ, ਉਹ ਤਾਂ ਬਿੰਦ ਦੀ ਬਿੰਦ ਆਉਂਦੇ ਨੇ, ਉਹਦੀ ਮੁੜ ਜਾਂਦੀਆਂ ਨੇ। ਉਹ ਉਰੇ ਕਦ ਆਉਂਦੀਆਂ ਨੇ, ਉਹ ਤਾਂ ਵਿਆਹੀਆਂ ਹੋਈਆਂ ਨੇ।
ਨਹੀਂ, ਉਹ ਇਹ ਭੈਣ ਹੋਰੀ ਕਹਿ ਰਹੀਆਂ ਵੀ ਉਹ ਇੱਥੇ
ਆਉਂਦੀਆਂ ਨੇ, ਬਿੰਦ ਦੀ ਬਿੰਦ ਆਉਂਦੀਆਂ ਨੇ, ਉਹਦੀ ਮੁੜ ਜਾਂਦੀਆਂ ਨੇ। ਜਵਾਕ ਉਹਨਾਂ ਦੇ ਪੜ੍ਹਦੇ ਨੇ ਸਕੂਲਾਂ 'ਚ, ਬਿੰਦ ਦੀ ਬਿੰਦ ਆਉਂਦੀਆਂ ਨੇ ਉਹ ਤਾਂ।
ਅੱਛਾ, ਬਿੰਦ ਦੀ ਬਿੰਦ ਆਉਂਦੀਆਂ।
ਹਾਂ, ਉਹਦੀ ਮੁੜ ਜਾਂਦੀਆਂ ਨੇ।
ਬੇਬੇ ਅ, ਦੇਖੋ ਸਾਰਾ ਕੁਝ ਤੁਸੀਂ ਦੇਖਿਆ ਹਨਾ, ਤੁਸੀਂ ਅ, ਵੱਡੇ ਹੋ, ਬਜ਼ੁਰਗ ਹੋ, ਤੁਸੀਂ ਗਲੀ ਬੀਹੀ ਦੇ ਵਿੱਚ ਸਾਰਿਆਂ ਦੇ ਤੁਸੀਂ ਸਾਂਝੇ ਆ ਹਨਾ।
ਹਾਂ, ਠੀਕ ਆ।
ਤੇ ਬਈ ਅ, ਤੁਸੀਂ ਜਿਹੜਾ ਕੁਝ ਦੇਖਿਆ ਇਸ ਮਸਲੇ ਦੇ ਵਿੱਚ, ਤੁਹਾਨੂੰ ਕੀ ਲੱਗਦਾ ਵੀ ਅ, ਕੀ ਹੋਣਾ ਚਾਹੀਦਾ ਸੀ, ਕੀ ਹੋ ਰਿਹਾ?
ਹੋਣਾ ਚਾਹੀਦਾ ਆਪਾਂ ਤਾਂ ਕੁੜੀਆਂ ਨੂੰ ਇਨਸਾਫ ਮਿਲਣਾ ਚਾਹੀਦਾ, ਕੁੜੀਆਂ ਨੂੰ ਜ਼ਮੀਨ ਮਿਲਣੀ ਚਾਹੀਦੀ ਹੈ ਭੈਣਾਂ ਨੂੰ।
ਹੂੰ ਪਰ ਜਿਹੜੀ ਫਿਰ ਇਹ ਇਹ ਬੇਟੀ ਹੈ ਜਿਹੜੀ ਇਹਦੀ ਇਹਦੀ ਇਹਨੂੰ ਵੀ ਤਾਂ ਮਿਲਣੀ ਚਾਹੀਦੀ ਹੈ।
ਬੇਟੀ ਹੈ, ਬੇਟੀ ਨੂੰ ਆਪੇ ਦੇਣ- ਬੇਟੀ ਨੂੰ ਜਿਹੜਾ ਜਿਵੇਂ ਉਹ ਕਹਿ ਕੇ ਗਿਆ ਮੁੰਡਾ ਮਰਨ ਵਾਲਾ, ਉਹਨੂੰ ਹਿੱਸਾ ਦਵਾਵਾਂਗੇ, ਇਹ ਆਪੇ ਦੇਣਗੇ।
ਉਹ ਕੀ ਕਹਿ
ਉਹ ਕਹਿ ਕੇ ਗਿਆ ਵੀ ਮੇਰੀ ਧੀ ਦਾ ਵੀ ਹੱਕ ਹਿੱਸਾ ਹੈ, ਵੀ ਮੇਰੇ ਭੈਣਾਂ ਦਾ ਵੀ ਹੈ।
ਤੇ ਬੇਬੇ ਉਹ- ਉਹਦੇ ਮਰਨ ਦਾ ਕਾਰਨ ਕੀ ਸੀ ਬਾਈ ਦੇ ਜਿਹੜੀ death?
ਬਈ ਉਹ ਤਾਂ ਭਾਈ ਬਾੜਾ ਨਰਮ ਤੀਗਾ ਮੁੰਡਾ, ਉਹ ਕਾਨੂੰ ਜੇ ਉਹ ਮਾੜਾ ਜਿਹਾ ਹੁੰਦਾ ਚੱਜ ਦਾ ਫਿਰ ਉਹ ਗੱਲਾਂ ਹੀ ਨਹੀਂ ਬਣਦੇ ਤੀਆਂ। ਉਹ ਨਰਮ ਤੀਗਾ, ਉਹ ਤਾਂ ਨਰਮ ਤੀ, ਉਹ ਤਾਂ ਵਿਚਾਰਾ ਅੱਲਾ ਦੀ ਗਊ ਤੀ। ਜੇ ਉਹ ਮਾੜਾ ਜਿਹਾ ਹੁੰਦਾ ਚੰਗਾ ਫਿਰ ਮਰਦਾ ਹੀ ਨਹੀਂ ਤੀ ਉਹ।
ਹੂੰ
ਉਹ ਤਾਂ ਬਹੁਤ ਨਰਮ ਮੁੰਡਾ ਤੀਗਾ।
ਇਹ ਕਹਿੰਦੇ ਅਸੀਂ ਕਈ ਵਾਰੀ ਪੰਚਾਇਤਾਂ ਲਿਆ ਕੇ ਆਪਦੀ ਭੈਣ ਨੂੰ ਘਰੇ ਬਿਠਾਉਣ ਆਏ ਸੀ, ਪਰ ਉਹਨਾਂ ਨੇ ਗੱਲ ਨਹੀਂ ਸਾਡੀ ਮੰਨੀ।
ਫਿਰ ਇਹ ਖੜ ਜਾ, ਮੁੰਡਾ ਮੁੱਕ ਗਿਆ ਤੇ ਉਹ ਕਿਉਂ ਗਈ?
ਅੱਛਾ, ਉਹ ਜਾਵੜੀ ਸੀ।
ਉਹ ਪੇਕੀ ਬਾਗੀ।
ਅੱਛਾ।
ਉਹ ਤਾਂ ਪੇਕੀ ਬਾਗੀ ਤੀ।
ਮੁੰਡੇ ਦੀ ਮੌਤ ਤੋਂ ਬਾਅਦ?
ਹਾਂ, ਪੇਕੀ ਬਾਗੀ ਤੇ ਤਾਂ।
ਉਹ ਕਹਿੰਦੀ ਮੈਂ ਆਉਣ ਦੀ ਕੋਸ਼ਿਸ਼ ਕੀਤੀ ਪਰ ਮੈਨੂੰ ਭੈਣਾਂ ਵੜਨ ਨਹੀਂ
ਨਾ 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 ਨਾ, ਇਹ ਉਹ ਤਾਂ ਜਦੋਂ ਮੁੰਡਾ ਮੁੱਕ ਗਿਆ ਤਾਂ ਉਹਦੀ ਬਾਗੀ ਕੁੜੀ ਨੂੰ ਚੱਕ ਕੇ।
ਭੋਗ ਤੇ ਵੀ ਨਹੀਂ ਆਏ?
ਭੋਗ ਤੇ ਤਾਂ ਪਈ ਪਤਾ ਨਹੀਂ ਆਈ ਹੈ ਕਿ ਨਾ ਆਏ ਨਹੀਂ।
ਉਹ ਉਹ ਮੁੰਡੇ ਦੀ ਡੈਥ ਤੋਂ ਪਹਿਲਾਂ ਵੀ ਮਤਲਬ ਇਹ ਹਸਬੈਂਡ ਵਾਈਫ ਦੇ ਵਿੱਚ ਕੋਈ ਝਗੜਾ ਵਗੈਰਾ ਚੱਲ ਰਿਹਾ?
ਪਹਿਲਾਂ ਵੀ ਹੋਇਆ ਝਗੜਾ, ਪਹਿਲਾਂ ਵੀ ਝਗੜਾ ਹੋਇਆਗਾ। ਇਹ ਵਿਚਾਰਾ ਡਰ ਕੇ ਨਾ ਡਰ ਕੇ ਅ, ਮੁੰਡਾ ਨਰਮ ਤੀਗਾ। ਇਹ ਛੇ ਮਹੀਨੇ ਤਾਂ ਪਹਿਲਾਂ ਦਾ ਆਇਆ ਉੱਥੇ sangrur, ਛੇ ਮਹੀਨੇ ਪਹਿਲਾਂ ਰਹਿ- ਡਰਦਾ ਤੀ ਬਹੂ ਇਹ ਵੀ ਨਾਲੇ ਤੀ ਲੜਕੀ ਉਦੋਂ ਤਾਂ। ਫੇਰ ਇਹ ਆ ਗਏ, ਫੇਰ ਇਹ ਇੱਕ ਮਹੀਨਾ ਫੇਰ ਲਾ ਕੇ ਆਇਆ।
ਅੱਛਾ।
ਇੱਕ ਮਹੀਨਾ ਫੇਰ ਲਾ ਕੇ ਆਇਆ, ਫੇਰ ਅੱਕ ਕੇ ਫੇਰ ਇਹਨੇ ਆਹ ਦਵਾਈ ਪੀਤੀ ਹੈ।
ਬੇਬੇ ਚਲੋ ਤੁਸੀਂ ਕਹਿੰਦੇ ਹੋ ਵੀ ਤੁਸੀਂ ਇੱਥੇ ਮੌਜੂਦ ਨਹੀਂ ਸੀ ਜਦੋਂ ਕੱਲ ਨਿਹੰਗ ਸਿੰਘ ਜਥੇਬੰਦੀਆਂ ਆਈਆਂ ਨੇ, ਉਹ ਬਜ਼ੁਰਗ ਮਾਤਾ ਦੀ ਤੁਸੀਂ ਕਹਿ ਰਹੇ ਹੋ ਵੀ ਕੁੱਟਮਾਰ ਹੋਈ ਆ,
ਉਹਨੂੰ ਅਸੀਂ ਦੇਖ ਕੇ ਗਏ ਬੁੜੀ ਨੂੰ। ਕੁੱਟਮਾਰ ਲੀਲੀਆਂ ਬਾਹਾਂ ਹੋਈਆਂ ਪਈਆਂ ਨੇ ਉਹਦੀਆਂ।
ਤੁਹਾਡੇ ਬਿਨਾ ਇਹ ਜਿਹੜੀਆਂ ਹੋਰ ਮਾਤਾਵਾਂ ਖੜੀਆਂ ਨੇ ਜਿਹੜੀ ਕੈਮਰੇ ਨੂੰ ਦੇਖ ਕੇ ਪਰੇ ਭੱਜ ਜਾਂਦੀਆਂ ਨੇ, ਇਹਨਾਂ ਨੇ ਨਹੀਂ ਸੋਚਿਆ ਵੀ ਹਾਂ ਉਹ ਸਾਡੇ ਹਾਣ ਦੀ ਆ, ਸਾਡੇ ਨਾਲ ਸਾਰੀ ਜ਼ਿੰਦਗੀ ਬਿਤਾਈ ਆ, ਅਸੀਂ ਵੀ ਉਹਨੂੰ ਛਡਾ ਲਈਏ ਅਸੀਂ?
ਛਡਾ ਲੈ ਭਈ ਹੁਣ ਐਂ ਤਾਂ ਗ-
ਜਦੋਂ ਉੱਤੇ ਡਿੱਗਿਆ ਉਸੇ ਟਾਈਮ ਉਹਦੀ ਵੀ ਕੁੱਟਮਾਰ ਹੋ ਗਈ ਜਿਹਦੇ ਉੱਤੇ ਡਿ- ਜਿਹੜੇ ਜਦ ਉੱਤੇ ਡਿੱਗਿਆ ਉਹਨਾਂ ਨੂੰ ਵੀ।
ਕੌਣ ਉੱਤੇ- ਕੌਣ ਕੌਣ ਡਿੱਗਿਆ ਸੀ ਉੱਤੇ?
ਬਚਾਉਂਦੇ ਸੀ ਤੁਸੀਂ?
ਬਚਾਉਂਦੇ ਤੇ ਅਸੀਂ ਬਚਾਉਣ ਗਏ ਤੇ ਜਦ ਸਾਨੂੰ ਮਾਰਨ ਲੱਗੇ ਗੁਆਂਢੀਆਂ ਨੂੰ ਅਸੀਂ ਭੱਜੇ ਫਿਰ।
ਕੌਣ ਮਾਰ ਰਿਹਾ ਸੀ ਮਾਤਾ?
ਉਹਨਾਂ ਦਾ ਸਾਰੇ ਪਰਿਵਾਰ ਅੰਦਰੋਂ ਕੁੱਟ-ਕੁੱਟ ਕੇ ਕੱਢ ਰਹੇ ਤੇ ਉਹਨਾਂ ਨੂੰ ਜਦੋਂ। ਹਾਂ,
ਤੇ ਨਾਲ ਨਿਹੰਗ ਸਿੰਘ?
ਹਾਂ, ਨਿਹੰਗ ਸਿੰਘ ਵਾਰ ਕੇ ਖੜੇ ਤੇ ਜੇ ਸਾਡਾ ਕੋਈ ਹਟਾਉਂਦਾ ਤੀ ਤਾਂ ਤਲਵਾਰਾਂ ਮਾਰਦੇ ਤੇ ਉਹਨਾਂ ਦੇ ਮੂਹਰੇ ਉਹ ਲੈ ਕੇ ਖੜ ਗਏ।
ਅੱਛਾ।
ਹਾਂ, ਡਿੱਗੇ ਤੇ ਸੀ ਉੱਤੇ।
ਨਹੀਂ ਉਹ ਪਿੰਡ
ਬਾਕੀ ਇਹ ਸਾਰੀ ਗੱਲ ਇਹਨੂੰ ਵੀਰ ਜੀ ਨੂੰ ਪੁੱਛੋ।
ਪਿੰਡ ਦੇ ਨਿਊਟਰਲ ਜੇ ਬੰਦੇ ਖੜੇ ਆ।
ਨਾ, ਇਹਨਾਂ ਨੂੰ ਪੁੱਛੋ ਬੰਦਿਆਂ ਨੂੰ।
ਬਈ ਆਹ ਨੌਜਵਾਨ ਖੜੇ ਨੇ। ਬਈ ਤੁਹਾਡੇ ਪਿੰਡ 'ਚ ਇੰਨਾ ਕੁਝ ਹੁੰਦਾ ਰਿਹਾ, ਬਾਹਰੋਂ ਨਿਹੰਗ ਸਿੰਘ ਜਥੇਬੰਦੀਆਂ ਆ- ਆ ਗਈਆਂ ਜਾਂ ਕੋਈ ਵੀ ਆਇਆ ਪਿੰਡ ਦੇ ਵਿੱਚ, ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਬਾਈ ਤੁਹਾਡਾ ਕੀ ਹੱਕ ਬਣਦਾ ਸਾਡੇ ਪਿੰਡ ਆ ਕੇ ਇਸ ਤਰ੍ਹਾਂ ਗੁੰਡਾਗਰਦੀ ਕਰਨ ਦਾ?
ਨੂੰਹ ਦਾ ਬੇਸ਼ੱਕ।
ਸਾਡੇ ਤਾਂ ਆਉਣ ਤੋਂ ਪਹਿਲਾਂ ਹੀ ਆ ਗਏ ਸੀਗੇ ਜੀ ਉਹ।
ਅੱਛਾ।
ਅਸੀਂ ਤਾਂ ਉਰੇ ਬਾਅਦ ਚ ਆਇਆ।
ਠੀਕ ਹੈ।
ਹਾਂਜੀ, ਉਦੋਂ ਪਹਿਲੀ ਉਹਨਾਂ ਨੇ ਆ ਕੇ ਅਸੀਂ ਤਾਂ ਥੱਲੇ ਪਈ ਦੇਖਿਆ ਉਹ।
ਨਹੀਂ, ਚਲੋ ਬਾਅਦ ਚ ਤਾਂ ਤੁਸੀਂ ਦੇਖਿਆ।
ਤੁਸੀਂ ਜਦੋਂ ਬੇਬੇ ਥੱਲੇ ਪਈ ਦੇਖੀ ਹੈ, ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਇੱਕ ਬਜ਼ੁਰਗ ਮਾਤਾ, ਦੇਖੋ ਨਿਹੰਗ ਸਿੰਘਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਗੁਰੂ ਦਾ ਖਾਲਸਾ ਵੀਰੇ ਇਸ ਚੀਜ਼ ਵਾਸਤੇ ਹੁੰਦਾ ਹੈ ਵੀ ਉਹ ਨਿਹੱਥੇ ਤੇ ਵਾਰ ਨਾ ਕਰੇ, ਸਗੋਂ ਨਿਹੱਥੇ ਦੀ ਮਦਦ ਕਰੇ।
ਨਾਲ ਜੱਦੇ ਜੇ ਕਰਨ ਲੱਗੇ।
ਅੱਛਾ, ਜਿੱਦ ਕਰਦੇ ਸੀ।
ਬਾਈ ਗੱਲ ਇਹੀ ਕਹਿੰਦੇ ਅਸੀਂ ਵੀ ਜਦੋਂ ਜਿਹੜਾ
ਚੰਗੀ ਹੋਈ ਜਾਂ ਮਾੜੀ ਹੋਈ?
ਦੇਖੋ ਜੀ, ਹੋਇਆ ਤਾਂ ਬਹੁਤ ਮਾੜਾ ਹੀ ਹੈ ਸਾਰਾ ਕੁਝ, ਮੁੰਡਾ ਵੀ ਮਰਿਆ, ਬਹੁਤ ਮਾੜੀ ਗੱਲ ਹੋਈ ਹੈ। ਪਰ ਜਿਹੜਾ ਇਹ ਚੱਲ ਰਿਹਾ ਹੁਣ ਕੋਰਟ 'ਚ ਜੀ, ਇਹਨਾਂ ਨੂੰ ਵੀ ਹੁਣ ਸਾਰਿਆਂ ਨੂੰ ਇਹੀ ਚਾਹੀਦਾ ਵੀ ਕੋਰਟ ਦਾ ਜਿਵੇਂ ਫੈਸਲਾ ਹੋਊਗਾ ਉਸ ਫੈਸਲੇ ਤੇ ਅਸੀਂ ਰਹੀਏ।
ਬਿਲਕੁਲ, ਅਸੀਂ ਇਹੀ ਗੱਲ ਕਰ ਰਹੇ।
ਠੀਕ ਹੈ ਨਾ ਜੀ, ਕੋਰਟ ਦੇ ਫੈਸਲੇ ਤੇ ਆਧਾਰਿਤ ਤੇ ਕੰਮ ਹੋਣਾ ਚਾਹੀਦਾ। ਇਹ ਮਾਰ ਕਟਾਈ ਲੜਨ ਨਾਲ ਤਾਂ ਕੋਈ ਫੈਸਲੇ ਨਹੀਂ ਹੁੰਦੇ।
ਨਹੀਂ ਹੁਣ
ਬਾਈ ਅਸੀਂ ਇਹੀ ਗੱਲ ਕਹਿੰਦੇ ਆ ਵੀ ਜਿ- ਜਿਸ ਤਰ੍ਹਾਂ ਉਹ ਭੈਣ ਨੂੰ ਕੰਧ ਟਪਾ ਕੇ ਅੰਦਰ ਐਂਟਰ ਕਰਾਇਆ ਗਿਆ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਾਈ ਜੀ ਦੇਖੋ, ਜਦੋਂ ਮਤਲਬ ਮੁੰਡੇ ਦੀ ਡੈਥ ਹੋਈ ਹੈ, ਜਦੋਂ ਗੁੜੀਆ ਨੂੰ ਪਤਾ ਲੱਗਿਆ, ਉਹਨੂੰ ਬਹੂ ਨੂੰ ਮਤਲਬ, ਉਦੋਂ ਉਹ ਘਰ ਦੇ ਵਿੱਚੋਂ ਫਰਾਰ ਹੋ ਗਏ। ਬਲਕਿ ਕਿਸੇ ਵੀ ਕੁੜੀ ਦਾ ਇਹ ਹੱਕ ਬਣਦਾ ਵੀ ਆਪਦੇ ਘਰ ਵਾਲੇ ਨਾਲ ਖੜਨ ਦਾ, ਤੇ ਉਹ ਉਰੇ ਰਹੇ।
ਜੇ ਕੋਈ ਗੱਲਬਾਤ ਹੋ ਵੀ ਗਈ
ਹਾਂ ਹਾਂ ਤੇ ਉਹ ਨਾ ਤਾਂ ਮਤਲਬ ਸੁਣਨ ਦੇ ਵਿੱਚ ਆਇਆ, ਆਪਾਂ ਦੇਖਿਆ ਵੀ ਅਸੀਂ ਭੋਗ ਤੇ ਵੀ ਸੀ, ਨਾ ਉਹ ਭੋਗ ਦੇ ਵਿੱਚ ਆਏ ਨੇ, ਨਾ ਉਹ ਸੰਸਕਾਰ ਤੇ ਆਏ ਨੇ।
ਅੱਛਾ।
ਹਾਂ,
ਪਰ ਇਹ ਤਾਂ ਕਹਿ ਰਹੇ ਨੇ ਕਿ ਇਹਨਾਂ ਦੇ ਹਸਬੈਂਡ ਦੇ ਨਾਲ ਇਹਨਾਂ ਦੀ ਬਹੁਤ ਵਧੀਆ ਬਣਦੀ ਸੀ, ਉਹ ਡਰਦਾ ਸੀ ਵਿਚਾਰਾ ਜਾਂ ਫਿਰ ਜਿਵੇਂ ਮਰਜ਼ੀ ਵੀ ਉਹ ਅ, ਕਿਤੇ ਨਾ ਕਿਤੇ ਕਿਸੇ ਤਹਿਸ਼ ਦੇ ਵਿੱਚ ਆ ਕੇ, ਦਬਾਅ ਦੇ ਵਿੱਚ ਆ ਕੇ ਉਹ ਆਪਣੇ ਭੈਣਾਂ ਤੋਂ ਡਰਦਾ ਸੀ ਵੀ ਇਸ ਕਰਕੇ ਉਹ ਜ਼ਮੀਨ ਮੰਗਦੇ ਸੀ, ਇਸ ਤਰ੍ਹਾਂ ਦਾ ਕੁਝ ਮਾਮਲਾ ਸੀ।
ਨਹੀਂ ਨਹੀਂ, ਕੋਈ ਵੀ ਲੜਕੀ ਹੈ ਜਾਂ ਕੋਈ ਵੀ ਭੈਣ ਕੋਈ ਵੀ ਜ਼ਮੀਨ ਨਹੀਂ ਮੰਗਦੀ ਜਿੰਨਾ ਚਿਰ ਉਹਨਾਂ ਦਾ ਭਾਈ ਜਿਉਂਦਾ ਹੈ। ਠੀਕ ਹੈ ਨਾ। ਬਾਕੀ ਦਾ ਜਦੋਂ ਕੋਈ ਵੀ ਮਤਲਬ ਲੜਕੀ ਘਰੋਂ ਫਰਾਰ ਹੋਊਗੀ ਜਾਂ ਜਾਊਗੀ ਤਾਂ ਘਰੇ ਜਿੰਦਾ ਜਾਂ ਕੋਈ ਵੀ ਲੜਕੀ ਲਾਊਗੀ ਜਾਂ ਲਾਊਗੀ, ਇਸ ਕਰਕੇ ਉਹਨਾਂ ਨੇ ਜਿੰਦਾ ਵੀ ਲਾਇਆ ਹੋਇਆ ਸੀ ਘਰੇ ਜੋ ਭੈਣਾਂ ਸੀ।
ਜਦੋਂ ਭੈਣਾਂ ਦੇ ਵੱਲੋਂ ਜਿੰਦਾ ਲਾਇਆ ਗਿਆ ਸੀ।
ਜਦੋਂ ਜਦੋਂ ਕੋਈ ਘਰੇ ਨਹੀਂ ਹੋਊਗਾ ਤਾਂ ਜਿੰਦਾ ਹੀ ਲਾਉਣਗੀਆਂ, ਤਾਂ ਫਿਰ ਭੈਣਾਂ ਕਿੱਧਰ ਜਾਣਗੀਆਂ? ਹੂੰ
ਬਈ ਅ, ਪਿੰਡ ਦੀ ਪੰਚਾਇਤ ਤੁਹਾਡੇ ਦੀ ਇਹ ਇਸ ਮਸਲੇ ਦੇ ਉੱਤੇ ਕੀ ਕਹਿੰਦੀ ਹੈ ਹੁਣ ਪਿੰਡ ਦੀ, ਕਿਉਂਕਿ ਸ- ਤੁਸੀਂ ਪਿੰਡ ਸਾਂਝੇ ਹੋ, ਸਾਰੇ ਹੀ ਪਿੰਡ ਵਾਂਗੂ ਖੜੇ ਹੋ ਲੋਕ, ਤੇ ਪਿੰਡ ਦੀ ਪੰਚਾਇਤ ਕੀ ਕਹਿੰਦੀ ਹੈ ਹੁਣ ਵੀ ਇਸ ਮਸਲੇ ਦਾ ਕੀ ਹੱਲ ਹੋਣਾ ਚਾਹੀਦਾ?
ਦੇਖੋ, ਪਿੰਡ ਦੀ ਪੰਚਾਇਤ ਨੇ ਗੱਲ ਕੀਤੀ ਆ, ਪਰ ਕਿਸੇ ਪਾਸੋਂ ਕੋਈ ਸੁਝਾਅ ਨਹੀਂ ਹੋਇਆ, ਦੋਵੇਂ ਪਾਸੋਂ ਸਹਿਮਤੀ ਨਹੀਂ ਬਣੀ। ਇਸੇ ਲਈ
ਕੀ ਪੰਚਾਇਤ ਕੀ ਕਹਿੰਦੀ ਹੈ ਵੀ ਕਿੱਥੇ ਜਾ ਕੇ, ਜਿਵੇਂ ਮਾਤਾ ਨੇ ਗੱਲ ਕੀਤੀ ਵੀ ਧੀ ਨੂੰ ਵੀ ਧੀ ਦਾ ਹਿੱਸਾ ਦੇ ਦਿਓ, ਭੈਣਾਂ ਨੂੰ ਵੀ ਦੇ ਦਿਓ।
ਦੇਖੋ, ਪੰਚਾਇਤ ਤਾਂ ਇਹੀ ਗੱਲ ਕਹਿੰਦੀ ਆ ਵੀ ਧੀ ਨੂੰ ਵੀ ਹਿੱਸਾ ਮਿਲਣਾ ਚਾਹੀਦਾ, ਉਹਦੇ ਘਰ ਵਾਲੀ ਨੂੰ ਵੀ ਹਿੱਸਾ ਮਿਲਣਾ ਚਾਹੀਦਾ, ਮੁੰਡੇ ਦੇ ਘਰ ਵਾਲੀ ਨੂੰ, ਤੇ ਜੋ ਭੈਣਾਂ ਨੇ ਭੈਣਾਂ ਨੂੰ ਵੀ ਹਿੱਸਾ ਮਿਲਣਾ ਚਾਹੀਦਾ। ਮਤਲਬ ਭੈਣਾਂ ਜਾਣਗੀਆਂ ਕਿੱਧਰ ਫਿਰ, ਭੈਣਾਂ ਵੀ ਕਿੱਧਰ ਜਾਣਗੀਆਂ? ਇਸੇ ਲਈ ਵੀ ਹੁਣ ਆਪਸਦਾਰੀ ਦੇ ਵਿੱਚ ਇਹਨਾਂ ਦੀ ਜਿਵੇਂ ਆਪ- ਆਪਸਦਾਰੀ ਹੁੰਦੀ ਆ, ਆਪਸਦਾਰੀ ਇਹਨਾਂ ਦੀ ਨਹੀਂ ਬਣਨੀ, ਨਹੀਂ ਨਿਭਣੀ ਆਪਸਦਾਰੀ, ਤਾਂ ਕਰਕੇ ਵੀ ਭੈਣਾਂ ਵੀ ਕਿੱਧਰ ਜਾਣਗੀਆਂ ਨਾ।
ਕਈ ਵਾਰੀ ਕੀ ਹੁੰਦਾ ਨਾ, ਜ਼ਮੀਨ ਦੇ ਮੂੰਹ ਨੂੰ ਹੀ ਬੰਦਾ ਮਿੱਠਾ ਹੋ ਜਾਂਦਾ। ਕਈ ਵਾਰੀ ਇਹ ਹੁੰਦਾ ਵੀ ਚੱਲ ਮੈਂ ਹੀ ਆਓ ਭਗਤ ਕਰ ਲਿਆ ਕਰਾਂ ਦੀਦੀ ਹੋਣਾ ਦੀ, ਜ਼ਮੀਨ ਦੇ ਵੀ ਦੇਣੀਆਂ। ਬਹੁਤ ਕੇਸਾਂ ਦੇ ਵਿੱਚ ਇਹ ਹੁੰਦਾ ਵੀ ਨਹੀਂ ਬਣਦੀ ਹੁੰਦੀ, ਪਰ ਰੋਟੀ ਮਾਰੇ ਜਾਂ ਜ਼ਮੀਨ ਮਾਰੇ ਹਰੇਕ ਬੰਦਾ ਜੀ ਜੀ ਕਰਦਾ ਹੋ ਵੀ
ਜੀ। ਬਾਕੀ ਜੋ ਭੈਣਾਂ ਦਾ ਬਿਆਨ ਆ ਮੈਨੇ ਸੁਣਿਆਗਾ, ਭੈਣਾਂ ਕਹਿੰਦੀਆਂ ਜੇ ਸਾਡੇ ਨਾਲ ਜ਼ਮੀਨ ਲੱਗਦੀ ਵੀ ਆ ਜਾਂ ਸਾਨੂੰ ਮਿਲਦੀ ਵੀ ਆ, ਜਦੋਂ ਲੜਕੀ ਦਾ ਵਿਆਹ ਹੋ ਗਿਆ, ਸ਼ਾਦੀ ਹੋ ਗਈ, ਜੋ ਗੁੜੀਆ ਛੋਟੀ ਜੀ, ਤੇ ਅਸੀਂ ਉਸ ਨੂੰ ਦੇ ਦਾਂਗੇ।
ਅੱਛਾ, ਇਹ ਗੱਲ ਕਹੀ ਹੋਈ ਹੈ?
ਹਾਂ, ਇਹ ਉਹਨਾਂ ਨੇ ਕਹੀ ਹੋਈ ਹੈ ਵੀ ਅਸੀਂ ਆਪਣੇ ਲਵੇ ਜ਼ਮੀਨ ਨਹੀਂ ਰੱਖਣੀ, ਅਸੀਂ ਗੁੜੀਆ ਦੇ ਨਾਂ ਕਰ ਦਾਂਗੇ।
ਠੀਕ ਹੈ,
ਜਿੰਨਾ ਚਿਰ ਅਸੀਂ ਮਤਲਬ ਸਾਡੇ ਨਾਂ ਰਹੂਗੀ ਤੇ ਗੁੜੀਆ ਦਾ ਵਿਆਹ ਨਹੀਂ ਹੁੰਦਾ, ਉਹਨਾਂ ਚਿਰ ਉਹਨਾਂ ਚਿਰ ਸਾਡੇ ਕੋਲ ਰਹੂਗੀ।
ਅਸੀਂ ਆਪਦੀ ਭਰਜਾਈ ਜਾਂ ਭਰਜਾਈ ਦੇ
ਹਾਂ, ਅਸੀਂ ਵੀ ਆਪਣੀ ਭਰਜਾਈ ਨੂੰ ਮਤਲਬ ਜਿਹੜੀ ਸਾਡੇ ਹਿੱਸੇ ਦੀ ਜ਼ਮੀਨ ਹੈ, ਜੋ ਭੈਣਾਂ ਨੇ ਉਹ ਕਹਿੰਦੀਆਂ ਸਾਡੇ ਹਿੱਸੇ ਦੀ ਜ਼ਮੀਨ ਆ, ਅਸੀਂ ਉਹ ਆਪਣੇ ਲਵੇ ਰੱਖਾਂਗੇ। ਜਦੋਂ ਲੜਕੀ ਦਾ ਛੋਟੀ ਗੁੜੀਆ ਦਾ ਵਿਆਹ ਹੋ ਗਿਆ, ਅਸੀਂ ਉਦੋਂ ਮਤਲਬ ਉਸ ਨੂੰ ਦੇ ਦਾਂਗੇ।
ਕਿਤੇ ਨਾ ਕਿਤੇ ਬਾਈ ਫਿਰ ਇਹ ਗੱਲ ਉੱਥੇ ਹੀ ਖੜਦੀ ਆ ਕਿ ਜਿਹੜੇ ਵੀਰੇ ਦੀ ਡੈਥ ਹੋਈ ਹੈ, ਨਾ ਤਾਂ ਉਹਦੀ ਡੈਥ ਹੋਣੀ ਸੀ, ਜੇ ਉਹਦੀ ਡੈਥ ਹੋਈ ਮੰਦੇ ਮੰਦੇ ਕਰਮਾਂ ਨੂੰ ਤਾਂ ਉਸ ਤੋਂ ਬਾਅਦ ਇਹ ਸਾਰਾ ਕੁਝ ਕਲੇਸ਼ ਛਿੜਿਆ ਜ਼ਮੀਨ ਦਾ, ਤੇ ਨਾ ਹੀ ਇਹਦੀਆਂ ਭੈਣਾਂ ਨੇ ਹਿੱਸਾ ਮੰਗਣਾ ਸੀ, ਨਾ ਹੀ ਉਹ ਭੈਣ ਨੂੰ ਜਿਹੜੇ ਨੂੰ ਕੱਲ ਇਸ ਤਰ੍ਹਾਂ ਆਪਦੇ ਘਰ ਦੇ ਵਿੱਚ ਐਂਟਰ ਹੋਣਾ ਪਿਆ, ਨਾ ਹੀ ਉਹ ਐਂਟਰ ਹੋਣਾ ਸੀ। ਸੋ ਕਿਤੇ ਨਾ ਕਿਤੇ
ਕਲੇਸ਼ ਨੇ ਇੱਕ ਬੰਦੇ ਦੀ ਆਪਾਂ ਕਹਿ ਸਕਦੇ ਵੀ ਜਾਨ ਲੈ ਲਈ, ਚਾਹੇ ਕੋਈ ਵੀ ਗਲਤ ਸੀ ਜਾਂ ਕੋਈ ਵੀ ਇਹਦੇ ਚ ਕਸੂਰਵਾਰ ਸੀ, ਤੇ ਨੌਬਤ ਅੱਜ ਇੱਥੇ ਤੱਕ ਪਹੁੰਚ ਗਈ ਵੀ ਅਜੇ ਵੀ ਕਿੰਨੀਆਂ ਲਾਸ਼ਾਂ ਵਿਚਣੀਆਂ ਇਸ ਘਰ ਦੇ ਵਿੱਚ, ਇਹਦਾ ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਜਿਹੜੇ ਹਿਸਾਬ ਨਾਲ ਤਾਲੇ ਮਾਰੇ ਹੋਏ ਆ, ਜਦੋਂ ਵੀ ਦੋ ਸਕਿੰਟ ਲਈ ਗੇਟ ਖੋਲਣਾ, ਤਾਲਾ ਮਾਰਨਾ, ਜਿਹੜੇ ਪਹਿਲਾਂ ਰਹਿੰਦੇ ਸੀ ਉਹ ਵੀ, ਜਿਹੜੇ ਹੁਣ ਰਹਿ ਰਹੇ ਆ ਉਹ ਵੀ, ਕਿੰਨਾ ਕੁ ਚਿਰ ਇਹਨਾਂ ਨੂੰ ਪ੍ਰਸ਼ਾਸਨ ਜਾਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਤੁਹਾਡੇ ਸਾਡੇ ਵਰਗੇ ਜਾਂ ਗਵਾਂਢੀ ਬਚਾਉਣਗੇ? ਅਕਸਰ ਜਦੋਂ ਤਕਰਾਰ ਇਹ ਵੱਧਦਾ, ਜਿੰਨਾ ਜੇ ਪ੍ਰਸ਼ਾਸਨ ਨੇ ਇਹਦਾ ਹੱਲ ਨਾ ਕੀਤਾ, ਜੋ ਵੀ ਹੱਲ ਹੈ, ਅਸੀਂ ਨਹੀਂ ਕਹਿੰਦੇ ਵੀ ਨੂੰਹ ਨੂੰ ਦੇ ਦਿਓ, ਅਸੀਂ ਨਹੀਂ ਕਹਿੰਦੇ ਵੀ ਕੁੜੀਆਂ ਨੂੰ ਦੇ ਦਿਓ, ਦੋਨਾਂ ਟੱਬਰਾਂ ਨੂੰ ਬਹਾ ਕੇ ਇਹਦੀ ਸਹਿਮਤੀ ਬਣਾਈ ਜਾਵੇ ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਦੇ ਤੇ ਇੱਕ ਸਾਂਝਾ ਫੈਸਲਾ ਕਰਕੇ ਜਿਹਦਾ ਜਿੰਨਾ ਬਣਦਾ ਉਹਨੂੰ ਦਿੱਤਾ ਜਾਵੇ ਤਾਂ ਕਿ ਇਹ ਕਲੇਸ਼ ਖਤਮ ਹੋਵੇ।
ਬਾਪੂ ਜੀ, ਜਿਹੜਾ ਇਹ ਤੁਹਾਡੇ ਪਿੰਡ ਦੇ ਵਿੱਚ ਦੋ ਤਿੰਨ ਦਿਨ ਪਹਿਲਾਂ ਡਿਸਪਿਊਟ ਹੋਇਆ, ਇਹ ਭੈਣ ਨੂੰ ਕੰਧ ਟੱਪ ਕੇ ਆਪਣੇ ਹੀ ਘਰ ਦੇ ਵਿੱਚ ਐਂਟਰ ਹੋਣਾ ਪਿਆ, ਇਹ ਹਾਲਾਤ ਕਿਉਂ ਬਣੇ ਨੇ?
ਇਹ ਹਾਲਾਤ ਇਹ ਬਣੇ ਨੇ ਜੀ, ਜਦੋਂ ਇਹਨਾਂ ਦਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਇਹ ਕਾਨੂੰਨ ਦੀ ਉਲੰਘਣਾ ਲੰਘ ਕੇ ਬੁੜੀ ਵੀ ਮੁੰਡੇ ਦੀ ਨਾਨੀ ਨੂੰ ਤੇ ਨਾ ਇਹਨਾਂ ਕੁੱਟ ਮਾਰ ਕਰਕੇ ਇੱਥੋਂ ਬਾਹਾਂ ਲੀਲੀਆਂ ਕਰਤੀਆਂ ਕੁੱਟ ਕੁੱਟ ਕੇ। ਮੈਂ ਜਥੇਦਾਰ ਨੂੰ ਕਿਹਾ ਖੰਭੇ ਕੋਲੇ, ਮੈਂ ਜਥੇਦਾਰ ਸਾਹਿਬ ਇਹ ਗਲਤ ਆ ਤੇਰੇ ਵਾਸਤੇ, ਇਹ ਮੈਂ ਬੱਚੇ ਨੂੰ ਦੁੱਧ ਮੈਂ ਪਿਲਾਇਆ, ਚੁੰਗੜੀਆਂ ਨਾਲ ਮੈਂ ਪਾਲਿਆ ਬੇਟਾ।
ਤੁਸੀਂ ਕੀ ਲੱਗਦੇ ਹੋ ਉਸ ਬੱਚੇ ਦੇ?
ਸਾਡੇ ਮੇਰੀ ਜ਼ਮੀਨ ਤੀ ਇੱਥੇ ਠੇਕੇ ਤੇ ਲੈਤੀ ਹੋਈ ਇਹਨਾਂ ਦੀ।
ਅੱਛਾ।
ਮੈਨੂੰ ਤਾਂ ਪਤਾ।
ਅੱਛਾ, ਠੀਕ।
ਦਿਨ ਰਾਤ ਇੱਥੇ ਖੇਤ 'ਚ ਰਹਿੰਦਾ ਸੀ।
ਠੀਕ ਹੈ।
ਠੀਕ ਹੈ ਜੀ। ਉਦੋਂ ਬਾਅਦ 'ਚ ਇਹਨਾਂ ਨੇ ਕੀ ਸੋਚਿਆ ਵੀ ਜਦੋਂ ਸਾਡਾ ਕੋਰਟ 'ਚ ਫੈਸਲਾ ਚੱਲ ਰਿਹਾ ਹੋ ਗਿਆ, ਚਾਹੇ ਕੁੜੀ ਦੇ ਹੱਕ 'ਚ ਹੋ ਜਾਏ ਚਾਹੇ ਮੁੰਡੇ ਦੇ ਹੱਕ 'ਚ ਹੋ ਜਾਏ, ਠੀਕ ਹੈ, ਤੇ ਇਹ ਤੁਸੀਂ ਕਾਨੂੰਨ ਦੀ ਉਲੰਘਣਾ ਨਾ ਕਰੋ। ਇਹਨਾਂ ਨੇ ਕੁੱਟ ਕਟਾਉਣ ਦਾ, ਇਹਨਾਂ ਦਾ ਮਾਲਕ ਟੀਮ ਦਾ ਝਗੜਾ ਸੀ, ਸਿੱਖਾਂ ਦਾ ਕੀ ਮਤਲਬ ਸੀ ਇੱਥੇ ਬੁੜਾ ਬੁੜੀ ਦੀ ਆ ਇੱਜ਼ਤਾਂ ਕੁੱਟਣ ਦਾ ਮਾਰਨ ਦਾ, ਕੀ ਕਾਨੂੰਨ ਤੀ ਇਹ?
ਹੂੰ ਹੂੰ ਬਿਲਕੁਲ, ਵੀ ਪੁਲਿਸ ਆਉਂਦੀ, ਪੁਲਿਸ ਭਲਾ ਕੁੱਟ ਲੈਂਦੀ, ਪੁਲਿਸ ਭਲਾ ਕੁੱਟ ਲੈਂਦੀ ਜੇ ਉਹਨਾਂ ਦੀ
ਹਾਂ, ਪੁਲਿਸ ਕੁੱਟ
ਪੁਲਿਸ ਦਾ ਵੀ ਬਾਈ ਇਸ ਤਰ੍ਹਾਂ ਬਜ਼ੁਰਗ ਮਾਤਾ ਨੂੰ ਕੁੱਟਣ ਦਾ ਹੱਕ ਨਹੀਂ ਬਣਦਾ। ਚਲੋ ਮਾਤਾ ਦੀ ਉਮਰ ਦਾ ਲਿਹਾਜ਼ ਤਾਂ ਹਰੇਕ ਬੰਦੇ ਨੂੰ ਕਰਨਾ ਚਾਹੀਦਾ ਜਿੰਨੀ ਉਹਨਾਂ ਦੀ ਉਮਰ ਸੀ।
ਠੀਕ ਹੈ ਜੀ, ਉਮਰ ਦਾ ਇਹਨਾਂ ਨੇ ਕੁਛ ਨਹੀਂ ਦੇਖਿਆ। ਪਹਿਲਾਂ ਤਾਂ ਉਹਦੀ ਬੁੜੇ ਦੀ ਕੁੜੀ ਸੀ ਜਿਹੜੀ, ਉਹਨੂੰ ਟੀਬੀ ਸੀ, ਉਹ ਪਾਲੀ ਬੁੜਾ ਬੁੜੀ ਨੇ, ਫਿਰ ਇਹ ਬੱਚੇ ਪਾਲੇ। ਠੀਕ ਹੈ ਬਾਈ, ਉਹ ਉਹਨਾਂ ਨੇ ਆਪਣੇ ਘਰ-ਬਾਰ ਛੱਡਣ ਦੀ ਕਿਹੜੀ ਲੋੜ ਸੀ ਸਾਡੇ ਪਿੰਡ ਵਿੱਚ?
ਪਰ ਪਰ ਬਾਪੂ ਜਿਹੜੀ ਇਹ ਭੈਣ ਹੁਣ ਕੱਲ ਇੱਥੇ ਆਈ ਹੈ, ਉਹ ਕਹਿੰਦੇ ਵੀ ਅਸੀਂ ਵੀ ਦੋ ਤਿੰਨ ਵਾਰੀ ਇੱਥੇ ਪਹਿਲਾਂ ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਕਾਨੂੰਨੀ ਢੰਗ ਦੇ ਨਾਲ ਆਉਣ ਦੀ, ਘਰ ਦੇ ਵਿੱਚ ਆਉਣ ਦੀ ਕੋਸ਼ਿਸ਼ ਕੀਤੀ ਆ। ਕਹਿੰਦੇ ਵੀ ਬੇਬੇ ਜਿਹੜੀ ਜਿਹੜੀ ਬੇਬੇ ਦੀ ਆਪਾਂ ਕੁੱਟਮਾਰ ਦੀ ਤੁਸੀਂ ਗੱਲ ਕਰ ਰਹੇ ਹੋ, ਕਹਿੰਦੇ ਵੀ ਉਹ ਅੰਦਰ ਨਹੀਂ ਐਂਟਰ ਹੋਣ ਦੇ ਰਹੀ ਸੀ। ਇਹਦਾ ਵੀ ਤਾਂ ਭੈਣ ਦਾ ਹੱਕ ਬਣਦਾ ਇਸ ਘਰ ਤੇ।
ਇਹ ਪਤਾ ਹੀ ਮੈਂ ਤੱਕ ਕੋਈ ਪੰਚਾਇਤ ਨਹੀਂ ਸਾਡੇ ਦੇਖੀ ਸੀ। ਅੰਦਰ ਅੰਦਰ ਜੋ ਮਰਜ਼ੀ ਕੁਛ ਕਰੀ ਜਾਣ, ਸਾਡੇ ਪਿੰਡ ਦਾ ਮਸਲਾ ਆਪਣਾ ਬਰੋਟੇ ਥੱਲੇ ਗੱਲਬਾਤ ਹੁੰਦੀ ਆ।
ਅੱਛਾ,
ਠੀਕ ਹੈ ਜੀ। ਉਦੋਂ ਬਾਅਦ 'ਚ ਜੇ ਇਹ ਗੱਲਾਂ ਹੁੰਦੀਆਂ ਪੰਚਾਇਤ ਦੀਆਂ, ਪੰਚਾਇਤ ਨੂੰ ਇਹ ਹੋਣਾ ਚਾਹੀਦਾ ਸੀ ਵੀ ਜਾਂ ਕੋਰਟ ਤੁਹਾਡਾ ਫੈਸਲਾ, ਅਸੀਂ ਕੀ ਤੁਹਾਨੂੰ ਕਹਿ ਸਕਦੇ ਹਾਂ, ਤੁਸੀਂ ਕਿਉਂ ਇਹ ਕਾਨੂੰਨ ਦੀ ਲੰਘਣਾ ਲੰਘ ਕੇ ਕੋਰਟ ਲੰਘ ਕੇ ਤਾਂ ਇਹ ਬੁੜਾ ਬੁੜੀ ਕਿਉਂ ਕੁੱਟੇ ਗਏ? ਹੱਕ ਨਹੀਂ।
ਕਹਿੰਦੇ ਬਜ਼ੁਰਗ ਮਾਤਾ ਕਿਹੜਾ ਇਸ ਪਿੰਡ ਦੀ ਆਪਦੇ ਮੁੰਡਿਆਂ ਕੋਲ ਜਾ ਕੇ ਬੈਠੇ, ਇੱਥੇ ਕੀ ਕਰਦੀ ਆ?
ਉਹ ਪਤਾ ਗੱਲ ਕੀ ਨਿੱਕੀ, ਇਹ ਫਿਰ ਰਿਸ਼ਤਾ ਕਿਵੇਂ ਹੋਇਆ? ਜੇ ਬੱਚਾ ਪਾਲਿਆ ਤਾਂ ਹੀ ਰਿਸ਼ਤਾ ਹੋਇਆ।
ਬਿਲਕੁਲ। ਉਹ ਕਹਿੰਦੀ ਮਾਂ ਹੈਗੀ ਸੀ।
ਨਾ, ਕੋਈ ਮਾਂ ਨਹੀਂ ਸੀ। ਮਾਂ ਤਾਂ ਉਦੋਂ ਪਹਿਲਾਂ ਮੈਂ ਦੱਸਿਆ ਵੀ ਟੀਵੀ ਦੀ ਜੀ। ਮੈਂ ਮੈਂ ਜਿਹੜੇ ਸਾਲ ਮੈਂ ਜ਼ਮੀਨ ਲੈਤੀ ਆ, ਮੈਂ ਵੀਹ ਹਜ਼ਾਰ ਰੁਪਏ ਲਿਆ ਕੇ ਖਾਲਸੇ ਨੂੰ ਦਿੱਤਾ।
ਅੱਛਾ।
ਜ਼ਮੀਨ ਲੈਤੀ ਆੜ ਤੇ।
ਠੀਕ ਹੈ।
ਠੀਕ ਹੈ ਜੀ। ਨਾ ਉਹ ਬੁੜੀ ਰਹੀ ਵਿਚਾਰੀ, ਆ ਬੱਚੇ ਸਾਹਮਣੇ। ਬੁੜਾ ਬੁੜੀ ਦਾ ਕੀ ਕਸੂਰ ਆ? ਨਾ ਨਾ ਨਾਨੀ ਦਾ।
ਹੂੰ।
ਆਹ ਗੱਲਾਂ ਗਲਤ ਨੇ ਇਹ।
ਚਾਹੀਦਾ ਤਾਂ ਇਹ ਸੀ ਕਿ ਜੇ ਇੰਨਾ ਚਿਰ ਉਹਨੇ ਮੁੰਡੇ ਨੂੰ ਪਾਲਿਆ ਸੀ, ਉਹਨੂੰ ਰੋਟੀ ਦਿੰਦੇ ਸਗੋਂ, ਉਹਦੇ ਨਾਮ ਅੱਧਾ ਕਿੱਲਾ ਕੋਈ ਪੈਲੀ ਲਵਾ ਕੇ ਉਹਨੂੰ ਸਾਰੀ ਉਮਰ ਰੋਟੀ ਖਵਾਉਂਦੇ, ਕਿਉਂ ਉਹਨੇ ਪਾਲਿਆ ਸੀ ਮਨਦੀਪ ਨੂੰ, ਉਹਨੇ ਪਾਲਿਆ ਸੀ।
ਨਹੀਂ, ਜ਼ਮੀਨ ਦੇ ਉਹਨਾਂ ਕਰੇ ਕੋਈ ਘਾਟ ਨਹੀਂ ਹੈਗੀ ਜੀ।
ਅੱਛਾ।
ਬਿਲਕੁਲ ਘਾਟ ਨਹੀਂ ਕੋਈ ਕਿਸੇ ਤਰ੍ਹਾਂ ਦੀ।
ਹੂੰ
ਮੈਂ ਘਰੇ ਵੀ ਗਿਆ ਉਹਨਾਂ ਦੇ, ਕੋਈ ਕਿਸੇ ਦੀ ਨਹੀਂ।
ਹੂੰ
ਉਹਨਾਂ ਨੇ ਕਿਹਾ ਵੀ ਮੈਂ ਪਿੰਡ ਦੀ ਇੱਜ਼ਤ ਹੈ ਮੇਰੀ, ਮੈਂ ਡਿੱਗਣ ਨਹੀਂ ਦਿੰਦਾ ਮੇਰੇ ਦੋਹਤਿਆਂ ਨੂੰ। ਭਰੋਸਾ ਰੱਖਿਆ ਪੂਰਾ ਗੱਡ ਕੇ।
ਠੀਕ ਹੈ।
ਪਿੰਡ ਇੱਧਰ ਦੀ ਇੱਧਰ ਹੋਏ, ਮੈਂ ਕਦੇ ਜ਼ਿੰਦਗੀ 'ਚ ਝੂਠ ਨਹੀਂ ਬੋਲਿਆ, ਨਾ ਬੋਲਿਆ, ਗੁਰੂ ਦੇ ਲੜ ਲੱਗ ਗਿਆ।
ਹੂੰ
ਸਹੀ ਗੱਲਾਂ ਕਹੂੰ, ਕੱਲ ਨੂੰ ਮਰਦਾ ਅੱਜ ਮਰ ਜਾ।
ਹੂੰ
ਪਰ ਬਾਪੂ ਇਹ ਫਿਰ ਜਿਹੜੀ ਭੈਣ
ਗੱਲ ਬਹੁਤ ਵੱਡੀ ਜਿਹੜੀ ਆਪਾਂ ਮਿਸ ਕਰ ਰਹੇ ਆ, ਉਹ ਉਸ ਕੁੜੀ ਨੂੰ ਸਪਰੇਅ ਪਿਆਉਣ ਵਾਲਾ ਮਾਮਲਾ ਹੈ। ਉਹ ਕੁੜੀ ਉੱਥੇ ਹਸਪਤਾਲ 'ਚ ਬਿਆਨ ਦੇ ਰਹੀ ਹੈ ਕਿ ਮੈਨੂੰ ਜ਼ਬਰਦਸਤੀ ਸਪਰੇਅ ਪਿਆਈ ਗਈ। ਇਹ ਕਹਿ ਰਹੇ ਆ ਵੀ ਅਸੀਂ ਨਹੀਂ ਪਿਆਈ। ਤੁਸੀਂ ਕੁਝ ਦੇਖਿਆ ਇਹਦੇ ਬਾਰੇ ਜਾਂ
ਦੇਖੋ ਜੀ, ਇਹਦੇ ਬਾਰੇ ਮੈਂ ਕੁਝ ਨਹੀਂ ਦੇਖਿਆ। ਮੈਂ ਸੁਨਾਮ ਤਰੀਕ ਤੀ ਮੇਰੀ।
ਅੱਛਾ।
ਮੈਂ ਤਰੀਕ ਤੇ ਗਿਆ ਸੀ।
ਪਰ ਬਾਪੂ ਫਿਰ ਜੇ ਇਹ ਭੈਣ ਆ ਜਿਹੜੀ ਇਹ ਜਿਹੜੀ ਹੁਣ ਇੱਥੇ ਉਹਦੇ ਮਨਦੀਪ ਦੀ ਜਿਹੜੀ ਵਾਈਫ ਹੈ, ਇਹ ਭੈਣ ਨੂੰ ਫਿਰ ਹਿੱਸਾ ਕਿਵੇਂ ਮਿਲੇ, ਹੱਕ ਕਿਵੇਂ ਮਿਲੇ? ਇਹ ਕਹਿੰਦੇ ਇਹ ਇਹ ਇਹਨਾਂ ਦਾ ਸਵਾਲ ਹੈ। ਇਹ ਕਹਿੰਦੇ ਵੀ ਬੇਸ਼ੱਕ ਅਸੀਂ ਕਾਨੂੰਨੀ ਲੜਾਈ ਲੜ ਰਹੇ ਹਾਂ, ਪਰ ਇੱਥੇ ਜਿਹੜੀ ਉਹ ਬੱਚੀ ਹੈ ਛੋਟੀ ਜੀ, ਉਹਨੂੰ ਆਪਦੇ ਘਰ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਜਿਹੜੀ ਉਹ ਭੈਣ ਆ, ਜਿਹੜੀ ਉਹਨਾਂ ਦੀ ਵਾਈਫ ਹੈ, ਉਹਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਇਹ ਵੀ ਤਾਂ ਗਲਤ ਸੀ ਨਾ?
ਇਹ ਗਲਤ ਇਹ ਗਲਤ ਨਹੀਂ ਜੀ, ਗੱਲ ਸਹੀ ਜੀ। ਮਰਨ ਤੋਂ ਪਹਿਲਾਂ ਮੁੰਡਾ ਉਹ ਆਪਣੀ ਬੇਟੀ ਦੇ ਨਾਂ ਕਰਾ ਗਿਆ, ਆਪਣੀਆਂ ਭੈਣਾਂ ਦੇ ਨਾਂ ਕਰਾ ਗਿਆ।
ਹੂੰ ਹੂੰ
ਅੱਛਾ।
ਇਹਦੇ 'ਚ ਕੋਈ ਚੱਕਰ ਹੈ
ਨਹੀਂ? ਫਿਰ ਜਦੋਂ ਬੇਟੀ ਦਾ ਹੱਕ ਆ, ਬੇਟੀ ਦੇ ਨਾਂ ਕਰਾ ਕੇ ਫਿਰ ਬੇਟੀ ਆਪਣੇ ਘਰੇ ਆਵੇ, ਉਹ ਤਾਂ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਕਿਸੇ ਨੂੰ।
ਜਦ ਇਹ ਕੰਮ ਹੋਇਆ, ਮੁੰਡਾ ਮੁੱਕਿਆ, ਆਹ ਜਨਾਲ ਪਿੰਡ ਹੈ ਇੱਧਰ, ਜਨਾਲ ਇਹ ਆਪਣੇ ਪਿੰਡ ਨੂੰ ਭੱਜ ਗਏ। ਸੌਰੀਏ ਤੂੰ ਆਪਣੇ ਜਵਾਕ ਪਤੀ ਨੂੰ ਛੱਡ ਕੇ ਜਾਂਦੀ ਆ, ਕੀ ਕਾਨੂੰਨ ਹੈ ਇਹ?
ਹੂੰ
ਜੋ ਜਿਹੜਾ ਬਣਨਾ ਸੀ ਬਣ ਗਿਆ, ਆਪਣੇ ਪਤੀ ਨੂੰ ਤਾਂ ਨਹੀਂ ਛੱਡਣ ਦਾ ਹੱਕ ਬਣਦਾ।
ਹੂੰ
ਬੋਲੋ ਦੱਸੋ, ਚਾਹੇ ਕੁਝ ਵੀ ਹੋ ਜਾਏ, ਪਤੀ ਨੂੰ ਛੱਡਣ ਦਾ ਕਦੇ ਨਹੀਂ। ਉਹ
ਕਹਿੰਦੇ ਦਸ ਦਿਨ ਉਹ ਮੁੰਡਾ ਜਿਉਂਦਾ ਵੀ ਰਿਹਾ।
ਪਹਿਲਾਂ ਉਹ ਮੁੰਡਾ ਪਹਿਲਾਂ ਜਿਉਂਦਾ ਵੀ ਰਿਹਾ ਤੇ ਕਦੇ ਵੀ ਅੱਜ ਤੱਕ ਬਰੋਟੇ ਚ ਨੇ ਤੜਕੇ ਵੀ ਪੁੱਛ ਲਿਓ, ਜਦੋਂ ਮਰਜ਼ੀ ਪੁੱਛ ਲਿਓ, ਕਦੇ ਉਹ ਮੁੰਡੇ ਨੇ ਸ਼ਰਾਬ, ਕਦੇ ਜਰਦਾ, ਕਦੇ ਬੀੜੀ, ਬੇਦਾਗ ਬੰਦਾ।
ਅੱਛਾ।
ਹਾਂ, ਮੈਂ ਲੱਤ ਹੇਠ ਦੀ ਆਗੂ ਸਾਰੇ ਨਗਰ ਦੇ, ਜੇ ਇੱਕ ਵੀ ਕਹਦੇ ਵੀ ਉਹ ਬੰਦਾ ਦਾਰੂ ਪੀਂਦਾ ਸੀ ਇੱਥੇ।
ਉਹ ਕਿਤੇ ਨਾ ਕਿਤੇ ਗਗਨ ਫਿਰ ਉਹੀ ਗੱਲ ਮੁੱਕਦੀ ਹੈ ਵੀ ਜਿਹੜਾ ਅਮ, ਜਾਣ ਵਾਲਾ ਆਪਣੀ ਜਾਨ ਤੋਂ ਗਿਆ, ਪਿੱਛੋਂ ਝਗੜਾ ਰਹਿ ਗਿਆ ਸਿਰਫ ਜ਼ਮੀਨ ਦਾ, ਤੇ ਗੱਲ ਹੁਣ ਜਿਹੜੀ ਹੈ ਕੋਰਟ ਕਚਹਿਰੀ ਹੋ ਕੇ ਨਿਬੜਨੀ ਆ, ਤੇ ਨਿਬੜਨੀ ਉਵੇਂ ਹੀ ਆ ਜਿਵੇਂ ਪ੍ਰਸ਼ਾਸਨ ਨੇ ਫੈਸਲਾ ਕਰ ਦੇਣਾ। ਪਰ ਜਿਹੜੇ ਇਹ ਲੜਾਈਆਂ ਝਗੜੇ ਹੋ ਰਹੇ ਨੇ, ਅਸੀਂ ਚਾਹੁੰਦੇ ਆ ਵੀ ਕਿਤੇ ਨਾ ਕਿਤੇ ਜੇ ਪੰਚਾਇਤ ਪਿੰਡ ਦੀ ਜਾਂ ਫਿਰ ਪ੍ਰਸ਼ਾਸਨ ਇਸ ਝਗੜੇ ਨੂੰ ਅ, ਤਰੀਕੇ ਨਾਲ ਨਿਬੇੜਦੇ ਤਾਂ ਬਹੁਤ ਚੰਗਾ ਹੋਊਗਾ, ਨਹੀਂ ਫਿਰ ਕੋਈ ਨਾ ਕੋਈ ਹੋਰ ਇੱਥੇ ਜਾਨੀ ਮਾਲੀ ਨੁਕਸਾਨ ਆ ਜਿਹੜਾ ਉਹ ਹੋ ਸਕਦਾ ਬਾਈ।